ਵਿੱਚ ਓਪਰਚੁਨਿਟੀਜ਼, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇੱਕ ਕਰੇਜ਼ ਹੈ ਪੰਜਾਬ ਦੇ ਵਿੱਚ ਔਰ ਮਲੇਰਕੋਟਲੇ ਦੇ ਲੋਕਾਂ ਦੇ ਵਿੱਚ, ਮਲੇਰਕੋਟਲੇ ਦੇ ਯੂਥ ਦੇ ਵਿੱਚ ਵੀ ਕਰੇਜ਼ ਹੈ ਬਾਹਰ ਜਾਣ ਦਾ। ਅਹ ਪਰਵੇਜ਼ ਸਾਹਿਬ ਲੰਬੇ ਸਮੇਂ ਤੋਂ ਬਾਹਰ ਬੈਠੇ ਨੇ ਔਰ ਇਸ ਇੰਡਸਟਰੀ ਦੇ ਵਿੱਚ ਨੇ। ਇਸ ਇੰਡਸਟਰੀ ਦੇ ਵਿੱਚ ਬਾਹਰ ਫੋਰਨ ਦੇ ਵਿੱਚ ਕੀ ਕੀ ਓਪਰਚੁਨਿਟੀਜ਼ ਹੋ ਸਕਦੀਆਂ ਨੇ, ਕਿਵੇਂ ਬੰਦਾ ਸਕਸੈਸਫੁਲ ਹੋ ਸਕਦਾ ਹੈ, ਇਸ ਮੌਜ਼ੂ ਨੂੰ ਲੈ ਕੇ ਆਪਾਂ ਗੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਰੀਏ ਅਹ ਪਰਵੇਜ਼ ਸਾਹਿਬ, welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਾਮੂਨ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਅਹ ਪਰਵੇਜ਼ ਸਾਹਿਬ, ਅਹ ਬਹੁਤ ਲੰਬੇ ਸਮੇਂ ਤੋਂ ਹੋਟਲ ਇੰਡਸਟਰੀ ਦੇ ਵਿੱਚੋਂ, ਸਭ ਤੋਂ ਪਹਿਲਾਂ ਸਰ ਇਹ ਦੱਸੋ ਕਿ ਤੁਹਾਡਾ ਐਕਸਪੀਰੀਅੰਸ ਕਿਵੇਂ ਹੈ ਇਸ ਇੰਡਸਟਰੀ ਦਾ?
ਮੇਰਾ ਐਕਸਪੀਰੀਅੰਸ ਜਿਹੜਾ ਰਿਹਾ ਜੀ, ਮੇਰਾ ਤਾਂ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਜੀ, ਕਿਉਂਕਿ ਅਸੀਂ ਇੱਥੇ ਦੋ ਹਜ਼ਾਰ ਪੰਦਰਾਂ ਚ ਸ਼ਿਫਟ ਹੋਏ ਤੇ ਹਲੇ ਸਾਨੂੰ ਦਸ ਸਾਲ ਹੋਏ ਨੇ, ਤਾਂ ਸਾਨੂੰ ਤਿੰਨ ਚਾਰ ਸਾਲ ਦੇ ਵਿੱਚ ਹੀ ਬਹੁਤ ਅੱਛਾ ਕਾਮਯਾਬੀ ਮਿਲ ਗਈ ਸੀ ਜੀ ਇਸ ਇੰਡਸਟਰੀ ਦੇ ਵਿੱਚ।
ਜੀ।
ਤੇ ਇਹ ਇੰਡਸਟਰੀ ਬਹੁਤ ਮਤਲਬ ਅ, ਦਿਲ ਨੂੰ ਛੂ ਕੇ ਚੱਲਦੀ ਹੈ ਜੀ, ਕਿਉਂਕਿ ਜਿਹੜਾ ਫੂਡ ਹੈ ਉਹ ਇਨਸਾਨ ਨੂੰ ਮਤਲਬ ਦਿਲ ਤੱਕ ਲੈ ਕੇ ਜਾਂਦਾ, ਤੇ ਜਿਹੜੀ ਚੀਜ਼ ਦਿਲ ਚੋਂ ਮਤਲਬ ਅੱਛੇ ਤਰੀਕੇ ਨਾਲ ਨਿਕਲਦੀ ਹੈ ਜੀ, ਉਹ ਹਮੇਸ਼ਾ ਕਾਮਯਾਬ ਹੁੰਦੀ ਹੈ। ਤੇ ਸਾਡਾ ਬਹੁਤ ਅੱਛਾ ਐਕਸਪੀਰੀਅੰਸ ਰਿਹਾ, ਬਹੁਤ ਜਲਦੀ ਕਾਮਯਾਬੀ ਮਿਲੀ ਹੈ ਜੀ ਇਹਦੇ ਵਿੱਚ।
ਪਰਵੇਜ਼ ਸਾਹਿਬ, ਅਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਮੁਬਾਰਕਾਂ ਵੀ ਦੇ ਦੇਵਾਂ ਕਿ ਅਹ ਤੁਹਾਡਾ ਜੋ ਲਾਈਫ ਸਟੋਰੀ ਛਾਪੀ Recent Times ਨੇ ਔਰ ਬੜਾ ਲੋਕਾਂ ਨੇ ਸਰਾਹਿਆ ਔਰ ਬੜਾ ਪਿਆਰ ਮਿਲਿਆ ਉਸ ਉਸ ਨੂੰ, ਔਰ ਮੈਨੂੰ ਬਹੁਤ ਸਾਰੀਆਂ ਕਾਲਸ ਆ ਰਹੀਆਂ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਕਿਸੇ ਨਾ ਕਿਸੇ ਨੇ ਸੰਪਰਕ ਤਾਂ ਜ਼ਰੂਰ ਕੀਤਾ ਹੋਊ।
ਇਹ ਤਾਂ ਮੈਂ ਤੁਹਾਡਾ ਬਹੁਤ ਸ਼ੁਕਰ ਅਦਾ ਕਰਨਾ ਚਾਹੁੰਦਾ ਜੀ, ਜਿਹੜਾ ਤੁਸੀਂ ਇਹ ਸਾਡੀ ਸਟੋਰੀ ਛਾਪੀ। ਤੇ ਮਲੇਰਕੋਟਲੇ ਦੇ ਵਿੱਚ ਅ, ਤੁਸੀਂ ਫੋਨ ਦੀ ਗੱਲ ਕਰ ਰਹੇ ਹੋ, ਮੇਰੇ ਕੋਲ ਤਕਰੀਬਨ ਸੌ ਕੁ ਸਕਰੀਨਸ਼ਾਟ ਆਏ ਜੀ, ਜਿਨ੍ਹਾਂ ਨੇ ਲੋਕਾਂ ਨੇ ਸਟੇਟਸ ਲਾਏ ਹੋਏ ਤੇ ਜੀ। ਤੇ ਤਕਰੀਬਨ ਨਾ ਨਾ ਕਰਦੇ ਵੀ ਵੀਹ ਤੋਂ ਪੰਜਾਹ ਲੋਕਾਂ ਨੇ ਪੇਪਰ ਦੀ ਫੋਟੋ ਖਿੱਚ ਕੇ ਮੈਨੂੰ ਭੇਜੀ ਹੈ, ਜਿਹਦੇ ਵਿੱਚ ਸ਼ਹਿਰ ਦੇ ਬਹੁਤ ਅੱਛੇ ਲੋਕ ਨੇ, ਬਹੁਤ ਨਾਮੀ ਲੋਕ ਨੇ, ਬਹੁਤ ਆਮ ਲੋਕ ਨੇ ਜੀ। ਸਭ ਨੇ ਉਹ ਪੜ੍ਹ ਕੇ ਬਹੁਤ ਸਰਾਹਿਆ ਤੇ ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਵੀ ਤੁਸੀਂ ਰੀਸੈਂਟ ਟਾਈਮ ਨੇ ਸਾਡੇ ਲਈ ਮਤਲਬ ਪੂਰਾ ਪੇਜ ਆਪਣਾ ਅ, ਖਾਲੀ ਕਰਕੇ ਸਾਡੀ ਐਡੀ ਵੱਡੀ ਸਟੋਰੀ ਲਗਾਤੀ। ਬਹੁਤ ਬਹੁਤ ਸ਼ੁਕਰੀਆ ਮਾਮੂਨ ਜੀ ਉਸ ਚੀਜ਼ ਲਈ ਵੀ।
ਐਕਚੁਅਲੀ ਪਰਵੇਜ਼ ਸਾਹਿਬ, ਤੁਸੀਂ ਡਿਜ਼ਰਵ ਕਰਦੇ ਹੋ, ਤੁਹਾਡੀ ਮਿਹਨਤ ਵੀ ਹੈ, ਤੁਹਾਡੀ ਡੈਡੀਕੇਸ਼ਨ ਵੀ ਹੈ। ਇੱਕ ਅਹ, ਮਤਲਬ ਜਿਹੜੇ ਤੁਹਾਡੇ ਵਰਗੇ ਪਰਸਨੈਲਿਟੀਜ਼ ਨੇ, ਉਹਨਾਂ ਨੇ ਮਤਲਬ ਵਰਲਡ ਲੈਵਲ ਦੇ ਉੱਪਰ ਅਗਰ ਮੈਂ ਗੱਲ ਕਰਾਂ ਕਿ ਮਲੇਰਕੋਟਲੇ ਦਾ ਨਾਮ ਹੋਇਆ ਹੈ, ਤਾਂ ਮਤਲਬ ਉਹਨਾਂ ਦੇ ਵਿੱਚੋਂ one of the personalities Parvez Khan ਵੀ ਹੈ। ਔਰ ਅਸੀਂ ਆਪਣੇ ਸ਼ਹਿਰ ਦੇ ਜਿਹੜੇ ਮਤਲਬ ਕਿ ਇਹ ਇਹ ਲੋਕ ਨੇ, ਅਸੀਂ ਉਹਨਾਂ ਦੇ ਵਾਸਤੇ ਹਮੇਸ਼ਾ ਹਾਜ਼ਰ ਹਾਂ।
ਬਹੁਤ ਸ਼ੁਕਰੀਆ ਜੀ।
ਚਲੋ ਆਪਾਂ ਟੌਪਿਕ ਤੇ ਗੱਲ ਕਰਦੇ ਹਾਂ ਸਰ। ਪਰਵੇਜ਼ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਅਹ, ਬਹੁਤ ਸਾਰੇ ਯੂਥ ਹੈ, ਜੋ ਯੰਗ ਲੋਕ ਹੈ, ਉਹ ਫੋਰਨ ਜਾਣਾ ਚਾਹੁੰਦੇ ਹੈ। ਅਹ ਕੋਈ ਦੁਬਈ ਜਾਣ ਨੂੰ ਫਿਰਦਾ ਹੈ, ਕੋਈ ਬੰਦਾ ਕਹਿੰਦਾ ਕਿ ਮੈਂ ਜੀ ਕੈਨੇਡਾ ਜਾਣਾ ਹੈ, ਕੋਈ ਯੂ ਐਸ ਏ ਜਾਣ ਨੂੰ ਫਿਰਦਾ, ਕੋਈ ਯੂਰਪ ਦੇ ਵਿੱਚ ਸੈਟਲ ਹੋਣ ਨੂੰ ਫਿਰਦਾ ਹੈ। ਸਰ, ਇਹ ਇਹਨਾਂ ਲੋਕਾਂ ਦੇ ਵਾਸਤੇ ਹੋਟਲ ਇੰਡਸਟਰੀ ਦੇ ਵਿੱਚ ਕਿੰਨੇ ਕੁ ਮਤਲਬ ਓਪਰਚੁਨਿਟੀ ਹੈ? ਕੀ ਲੱਗਦਾ ਤੁਹਾਨੂੰ ਕਿ ਓਪਰਚੁਨਿਟੀ ਗਲੋਰੀਅਸ ਹੈ, ਜੌਬਸ ਮਿਲ ਸਕਦੀਆਂ ਨੇ?
ਮੇਰੀ ਅਗਰ ਮੇਰੀ ਸੋਚ ਦੇ ਨਾਲ ਜਾਂ ਮੇਰੀ ਅੱਖਾਂ ਦੇ ਨਾਲ ਦੇਖਿਆ ਜਾਵੇ ਜੀ, ਪੂਰੀ ਦੁਨੀਆ ਦੇ ਵਿੱਚ ਇਸ ਇੰਡਸਟਰੀ ਦੇ ਵਿੱਚ ਜੌਬਸ ਨੇ ਜੀ ਅਤੇ ਬਹੁਤ ਵਧੀਆ ਓਪਰਚੁਨਿਟੀਜ਼ ਨੇ ਜੀ ਇਹ, ਕਿਉਂਕਿ ਮੈਂ ਦੇਖਿਆ ਜਿਹੜਾ ਮੈਂ ਹੋਟਲ ਦਾ ਕੰਮ ਕਰ ਰਿਹਾ ਜੀ, ਮੇਰੇ ਜ਼ਿਆਦਾਤਰ ਸ਼ੈਫ ਉੱਤਰਾਖੰਡ ਤੋਂ ਆ ਰਹੇ ਨੇ ਜੀ। ਤਾਂ ਉੱਤਰਾਖੰਡ ਦੇ ਜਿਹੜੇ ਬੱਚੇ ਨੇ ਜੀ, ਜਿਹੜੇ ਤਾਂ ਬੱਚੇ ਸਟੱਡੀ ਨਹੀਂ ਕਰ ਪਾਉਂਦੇ ਜਾਂ ਜ਼ਿਆਦਾ ਐਜੂਕੇਸ਼ਨ ਕਰਨੀ ਉਹਨਾਂ ਦਾ ਧਿਆਨ ਨਹੀਂ ਹੈ, ਤਾਂ ਉਹ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਇਸ ਫੀਲਡ ਦੇ ਵਿੱਚ ਆ ਜਾਂਦੇ ਨੇ ਜੀ ਅਤੇ ਅੱਜ ਮੇਰੇ ਕੋਲ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਇੰਡੀਅਨ ਰੁਪੀਸ ਸੇਵਿੰਗ ਕਰ ਰਹੇ ਨੇ ਜੀ, ਜਿਹਦੇ ਵਿੱਚ ਉਹਨਾਂ ਦਾ ਨਾ ਕੋਈ ਅਕੋਮੋਡੇਸ਼ਨ ਦਾ ਖਰਚਾ ਹੈ, ਨਾ ਕੋਈ ਰਹਿਣ ਦਾ ਖਰਚਾ, ਨਾ ਕੋਈ ਐਨੀਥਿੰਗ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਹੈ। ਮਤਲਬ ਜਿਹੜੇ ਇਹਨਾਂ ਦੇ ਬੱਚੇ ਪੜ੍ਹ ਲਿਖ ਲੈਂਦੇ ਨੇ ਜੀ, ਉਹ ਹੋਟਲ ਮੈਨੇਜਮੈਂਟ 'ਚ ਆ ਜਾਂਦੇ ਨੇ ਜੀ। ਉਹ ਐਚ ਐਮ ਕਰਦੇ ਨੇ, ਹੋਟਲ ਮੈਨੇਜਮੈਂਟ 'ਚ ਆ ਜਾਂਦੇ ਨੇ। ਤਾਂ ਹੋਟਲ ਮੈਨੇਜਮੈਂਟ ਦੇ ਵਿੱਚ ਪੂਰਾ ਫਾਈਵ ਸਟਾਰ ਹੋਟਲਸ ਤੋਂ ਲੈ ਕੇ ਥ੍ਰੀ ਸਟਾਰ ਹੋਟਲ ਨੇ ਜਿਹੜੇ ਜੀ, ਮਤਲਬ ਉਹਨਾਂ ਦੇ ਵਿੱਚ ਬਹੁਤ ਬੜੀਆਂ ਜੋਬਸ ਨੇ, ਮੈਨੇਜਰ ਦੀ ਜੋਬ ਹੈ, ਵੇਟਰ ਦੀ ਜੋਬ ਹੈ ਜੀ। ਅਤੇ ਬਹੁਤ ਜ਼ਿਆਦਾ ਮਤਲਬ ਇਸ ਇੰਡਸਟਰੀ ਦੇ ਵਿੱਚ ਤਾਂ ਜੀ ਪੂਰੀ ਦੁਨੀਆ ਦੇ ਵਿੱਚ ਇਸ ਟਾਈਮ ਜਿਹੜੀ ਸਭ ਤੋਂ ਬੜੀ ਕਿਚਨ ਮੰਨੀ ਜਾਂਦੀ ਉਹ ਇੰਡੀਆ ਦੀ ਕਿਚਨ ਮੰਨੀ ਜਾਂਦੀ ਹੈ ਜੀ, ਪੂਰੀ ਪੂਰੇ ਵਰਲਡ ਦੇ ਅੰਦਰ ਜੀ। ਤਾਂ ਇੰਡੀਆ ਤੋਂ ਉਹਨਾਂ ਹੁਣ ਉੱਤਰਾਖੰਡ ਤੋਂ ਬੱਚਾ ਨਹੀਂ ਨਿਕਲ ਕੇ ਆ ਰਿਹਾ, ਕਿਉਂਕਿ ਪਹਿਲਾਂ ਤਾਂ ਟੋਟਲੀ ਉਹਨਾਂ ਦੇ ਜ਼ਿਆਦਾਤਰ ਫਿਫਟੀ ਪਰਸੈਂਟ ਲੋਕ ਆਰਮੀ ਨੂੰ ਚਲੇ ਜਾਂਦੇ ਅਤੇ ਫਿਫਟੀ ਪਰਸੈਂਟ ਸਾਡੀ ਇੰਡਸਟਰੀ ਨੂੰ ਆ ਜਾਂਦੇ ਤੇ ਜੀ।
ਜੀ ਜੀ।
ਪਰ ਮੈਂ ਤਾਂ ਇਹ ਸਾਰੀਆਂ ਸਟੇਟਾਂ ਨੂੰ ਇਹ ਗੱਲ ਕਹਾਂਗਾ ਵੀ ਇਕੱਲਾ ਉੱਤਰਾਖੰਡ ਨਾ ਇਹ ਚੀਜ਼ ਕਰੇ ਜੀ, ਆਪਣਾ ਪੰਜਾਬ ਵੀ ਇਸ ਫੀਲਡ ਦੇ ਵਿੱਚ ਆਵੇ ਜੀ ਅਤੇ ਆਪਣੇ ਹੋਟਲ ਮੈਨੇਜਮੈਂਟ ਕੰਨੀ ਧਿਆਨ ਦੇਵੇ, ਸ਼ੈਫ ਲਾਈਨ ਕੰਨੀ ਧਿਆਨ ਦੇਵੇ। ਬਹੁਤ ਅੱਛੀ ਓਪਰਚੁਨਿਟੀ ਹੈ ਜੀ ਇਹ।
ਪਰਵੇਜ਼ ਸਾਹਿਬ, ਜੇ ਮੈਂ ਗੱਲ ਮਲੇਰਕੋਟਲੇ ਦੀ ਕਰਾਂ, ਮਲੇਰਕੋਟਲੇ ਦਾ ਟੇਸਟ ਮੰਨਿਆ ਹੋਇਆ ਹੈ। ਇੱਥੇ ਦੇ ਜਿਹੜੇ ਹੋਟਲਸ ਹੈ, ਆਪਾਂ ਗੱਲ ਕਰਦੇ ਹਾਂ ਕਿ ਨਾਨ ਵੈਜੀਟੇਰੀਅਨ ਖਾਣ, ਮਤਲਬ ਅਹ, ਮੇਰੇ ਖਿਆਲ ਦੇ ਵਿੱਚ ਲੁਧਿਆਣਾ, ਪਟਿਆਲਾ ਔਰ ਜਲੰਧਰ, ਆਪਾਂ ਇਧਰ ਗੱਲ ਕਰਦੇ ਹਾਂ ਖੰਨਾ, ਮੋਗਾ, ਮਤਲਬ ਦੂਰ ਦੂਰ ਤੋਂ ਲੋਕ ਆਉਂਦੇ ਆ ਖਾਣ ਵਾਸਤੇ। ਜਿਹੜਾ ਮਲੇਰਕੋਟਲੇ ਦਾ ਟੇਸਟ ਹੈ ਮਤਲਬ ਨਾਨ ਵੈਜ ਦਾ, ਉਹ ਮਤਲਬ ਸ਼ਾਹੀ ਅਗਰ ਆਪਾਂ ਟੇਸਟ ਕਹਿ ਲਈਏ ਜਾਂ ਮੁਗਲਈ ਟੇਸਟ ਕਹਿ ਲਈਏ, ਤਾਂ ਇਹ ਮਤਲਬ ਕੋਈ ਅਤਕਥਨੀ ਨਹੀਂ ਹੈ। ਕੀ ਤੁਹਾਨੂੰ ਲੱਗਦਾ ਕਿ ਇੱਥੇ ਦੇ ਜਿਹੜੇ ਮਤਲਬ ਅਹ, ਜੋ ਹੈ ਯੂਥ ਹੈ, ਅਗਰ ਉਹ ਵਧੀਆ ਸ਼ੈਫ ਬਣ ਜਾਵੇ ਤਾਂ ਮਤਲਬ ਵਰਲਡ ਵਾਈਡ ਬਹੁਤ ਅੱਛਾ ਪੈਸਾ ਕਮਾ ਸਕਦਾ ਹੈ ਇਸੇ ਫੀਲਡ ਦੇ ਵਿੱਚ?
ਬਿਲਕੁਲ, ਇਹ ਤਾਂ ਮੈਂ ਇੱਕ ਮਿਸਾਲ ਹਾਂ ਜੀ ਇਸ ਚੀਜ਼ ਲਈ, ਕਿਉਂਕਿ ਆਪਣੇ ਵੀ ਜਿਹੜਾ ਹੱਥ ਦੇ ਵਿੱਚ ਅਸੀਂ ਵੀ ਜਿਹੜੇ ਇਹਨਾਂ ਨੂੰ ਖਾਣੇ ਖਿਲਾ ਰਹੇ ਹਾਂ, ਆਪਣੇ ਮਲੇਰਕੋਟਲੇ ਦਾ ਟੇਸਟ ਹੀ ਖਿਲਾ ਰਹੇ ਹਾਂ, ਜਿਹੜਾ ਨੌਨ ਵੈਜ ਦੇ ਵਿੱਚ ਖਿਲਾ ਰਹੇ ਹਾਂ ਜੀ। ਅਸੀਂ ਨਾਨ ਵੈਜ ਪਲੱਸ ਵੈਜ ਦਾ ਰੈਸਟੋਰੈਂਟ ਨੇ ਜੀ ਆਪਣੇ, ਉਹੀ ਟੇਸਟ ਇਹਨਾਂ ਨੂੰ ਦੇ ਰਹੇ ਹਾਂ, ਤਾਂ ਹੀ ਉਸ ਦੇ ਵਿੱਚ ਜ਼ਿਆਦਾ ਕਾਮਯਾਬੀ ਹੋਈ ਹੈ।
ਅੱਛਾ।
ਕਿਉਂਕਿ ਜਿਹੜਾ ਮਲੇਰਕੋਟਲੇ ਦਾ ਖਾਣਾ ਹੈ ਜੀ, ਉਹ ਹਰ ਘਰ ਦੇ ਵਿੱਚ ਜਿਹੜਾ ਬਣ ਰਿਹਾ ਜੀ, ਉਹ ਉਹ ਮਾਸ਼ਾਅੱਲਾ ਇਸੀ ਲੈਵਲ ਦਾ ਬਣ ਰਿਹਾ ਜੋ ਅਸੀਂ ਲੈਵਲ ਦਾ ਦੇ ਰਹੇ ਹਾਂ ਆਪਾਂ। ਔਰ ਇਹ ਖਾਣਾ ਮਤਲਬ ਇੰਨੀ ਦੂਰ ਤੋਂ ਹੁਣ ਮੈਂ ਦੇਖ ਰਿਹਾ ਵੀ ਆਪਣੇ ਮਲੇਰਕੋਟਲੇ ਦੇ ਵਿੱਚ ਮਾਸ਼ਾਅੱਲਾ ਦੂਰ ਦੂਰ ਤੋਂ ਲੋਕ ਖਾਣ ਲਈ ਆ ਰਹੇ ਨੇ।
ਜੀ।
ਪਰ ਆਪਣੇ ਜਿਹੜੀ ਯੂਥ ਹੈ ਜੀ, ਆਪਾਂ ਇਹਨੂੰ ਪ੍ਰੋਫੈਸ਼ਨ ਨਹੀਂ ਬਣਾ ਰਹੇ ਜੀ।
ਅਗਰ ਇਹ ਇਸ ਕੰਮ ਨੂੰ ਸਿੱਖਣ ਸਿੱਖਣ ਦਾ ਇਹ ਜੋਸ਼ ਪੈਦਾ ਕਰਨ, ਕਿਉਂਕਿ ਜਿਹੜਾ ਬਿਜ਼ਨਸ ਹੈ ਨਾ ਜੀ, ਦੇਖੋ ਬਿਜ਼ਨਸ ਤਾਂ ਛੋਟੀਆਂ-ਛੋਟੀਆਂ ਚੀਜ਼ਾਂ ਚੋਂ ਲੱਭਿਆ ਜਾਂਦਾ ਹੈ ਜੀ।
ਜੀ।
ਆਪਾਂ ਬਿਜ਼ਨਸ ਕਰਨ ਲੱਗ ਗਏ, ਬੜੀਆਂ ਬੜੀਆਂ ਚੀਜ਼ਾਂ ਸੋਚਣ ਲੱਗ ਗਏ, ਜਿਹਦੇ ਕਰਕੇ ਆਪਣੇ ਇਹ ਕੰਮ ਹੋ ਨਹੀਂ ਰਹੇ ਜੀ। ਆਪਾਂ ਨੂੰ ਕੀ ਕਰਨਾ ਚਾਹੀਦਾ? ਉੱਥੇ ਆਪਣੀ ਜਿਹੜੀ ਇਹ ਆਪਣੇ ਹੱਥ 'ਚ ਅੱਲਾਹ ਤਾਲਾ ਨੇ ਹੁਨਰ ਦਿੱਤਾ ਹੋਇਆ ਹੈ, ਆਪਣੀ ਨੌਜਵਾਨ ਪੀੜ੍ਹੀ ਇਸ ਚੀਜ਼ ਨੂੰ ਸਿੱਖੇ ਔਰ ਸਿੱਖ ਕੇ ਦੁਬਈ ਦੁਬਈ ਦੇ ਵਿੱਚ ਸੈਟਲ ਹੋ ਸਕਦੇ ਨੇ, ਯੂਰਪ ਦੇ ਵਿੱਚ ਸੈਟਲ ਹੋ ਸਕਦੇ ਨੇ, ਅਮਰੀਕਾ, ਕੈਨੇਡਾ, ਪੂਰੀ ਦੁਨੀਆ ਦੇ ਵਿੱਚ। ਇਹ ਨਹੀਂ ਹੈ ਵੀ ਕਿਤੇ ਆਹ ਚਾਰ ਪੰਜ ਦਸ ਕੰਟਰੀਆਂ ਦੇ ਵਿੱਚ, ਪੂਰੀ ਦੁਨੀਆ 'ਚ ਇਸ ਚੀਜ਼ ਦੀ ਲੋੜ ਹੈ। ਇਹ ਜਾਣ ਉੱਥੇ, ਪਹਿਲਾਂ ਜੌਬ ਕਰਨ ਦੋ ਸਾਲ, ਤਿੰਨ ਸਾਲ, ਫਿਰ ਆਪਣਾ ਬਿਜ਼ਨਸ ਉੱਥੋਂ ਆਪਣਾ ਛੋਟੇ ਸਟਾਰਟਅਪ ਕਰਨ ਜੀ। ਛੋਟਾ ਸਟਾਰਟਅਪ ਕਰਾਂਗੇ ਇਨਸ਼ਾਅੱਲਾ, ਫਿਰ ਬ੍ਰਾਂਚਸ, ਫਰੈਂਚਾਈਜ਼, ਅੱਗੇ ਦੀ ਅੱਗੇ ਇਨਸਾਨ ਵੱਧਦਾ ਰਹਿੰਦਾ ਜੀ। ਤੇ ਮੈਨੂੰ ਹੰਡਰਡ ਪਰਸੈਂਟ ਉਮੀਦ ਹੈ ਵੀ ਮਲੇਰਕੋਟਲੇ ਦਾ ਕੋਈ ਵੀ ਹੁਨਰ ਲੈ ਕੇ ਬਾਹਰ ਨਿਕਲੇਗਾ, ਕਦੇ ਫੇਲ ਹੋਏਗਾ ਨਹੀਂ ਜੀ, ਹੰਡਰਡ ਪਰਸੈਂਟ ਜੀ, ਇਨਸ਼ਾਅੱਲਾ।
ਜੀ। ਜੀ ਅਹ ਪਰਵੇਜ਼ ਸਾਹਿਬ, ਇੱਕ ਮੈਂ ਇੱਥੇ ਅਹ, ਇੱਕ ਕੁਐਸਚਨ ਪੁੱਛਣਾ ਚਾਹੂੰਗਾ। ਦੇਖੋ, ਹੁਣ ਤੁਸੀਂ ਐਕਸਪਰਟ ਹੋ ਗਏ, ਤੁਸੀਂ ਇੱਕ ਫੀਲਡ ਦੇ ਵਿੱਚ ਨਿਪੁੰਨ ਹੋ। ਦਸ ਸਾਲ ਇੱਕ ਬਹੁਤ ਬੜਾ ਅਰਸਾ ਹੁੰਦਾ ਹੈ, ਆਪਾਂ ਗੱਲ ਕਰੀਏ ਕਿ ਕਿਸੇ ਇੰਡਸਟਰੀ ਨੂੰ ਦੇਣਾ, ਤੁਸੀਂ ਦਸ ਸਾਲ ਦਿੱਤੇ ਹੈ। ਸਰ, ਅਗਰ ਕੋਈ ਮਤਲਬ ਯੂਥ ਹੈ ਮਲੇਰਕੋਟਲੇ ਦਾ, ਯੰਗ ਮੈਨ ਹੈ ਜਾਂ ਕੋਈ ਲੜਕੀ ਹੈ, ਉਹ ਮਤਲਬ ਜੌਬ ਲੈਣਾ ਚਾਹੁੰਦੀ ਹੈ ਜਾਂ ਉਹ ਅਹ, ਕੋਈ ਕਿਸੇ ਕਿਸਮ ਦੀ ਸਪੋਰਟ ਲੈਣਾ ਚਾਹੁੰਦੀ ਹੈ ਤੁਹਾਡੇ ਤੋਂ, ਕੀ ਤੁਸੀਂ ਉਹਨੂੰ ਸਪੋਰਟ ਦੇ ਪਾਓਗੇ, ਗਾਈਡ ਕਰ ਪਾਓਗੇ?
ਬਿਲਕੁਲ ਕਰ ਪਾਵਾਂਗੇ ਜੀ। ਮੈਂ ਤਾਂ ਮਲੇਰਕੋਟਲੇ ਨੂੰ ਮਤਲਬ ਬਹੁਤ ਬਿਜ਼ਨਸ ਦੇਣਾ ਚਾਹੁੰਦਾ ਜੀ। ਸਿਰਫ ਸਾਡੀ ਇੰਡਸਟਰੀ ਨਹੀਂ ਜੀ, ਹੋਰ ਬਹੁਤ ਇੰਡਸਟਰੀ ਨੇ ਜੀ, ਕਿਉਂਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਹੜਾ ਬਿਜ਼ਨਸ ਹੈ ਜੀ, ਬਿਜ਼ਨਸ ਤਾਂ ਲੱਭਿਆ ਜਾਂਦਾ ਹੈ ਜੀ। ਆਪਣਾ ਕੀ ਹੈ ਜੀ, ਆਪਣੇ ਜਿਹੜੇ ਸਰਪ੍ਰਸਤ ਲੋਕ ਨੇ ਜੀ ਜਾਂ ਆਪਣੇ ਜਿਹੜੇ ਬੜੇ ਲੋਕ ਨੇ, ਉਹ ਆਪਾਂ ਬਿਜ਼ਨਸ ਕੰਨੀ ਧਿਆਨ ਨਹੀਂ ਦੇ ਪਾ ਰਹੇ ਜੀ। ਆਪਣੇ ਮਲੇਰਕੋਟਲੇ 'ਚ ਇਸ ਟਾਈਮ ਰੁਜ਼ਗਾਰ ਦੀ ਬਹੁਤ ਜ਼ਿਆਦਾ ਲੋੜ ਹੈ। ਸਭ ਤੋਂ ਫਸਟ ਨੀਡ ਮੈਨੂੰ ਲੱਗਦਾ ਵੀ ਆਪਣੇ ਸ਼ਹਿਰ ਦੇ ਵਿੱਚ ਰੁਜ਼ਗਾਰ ਹੈ ਜੀ, ਜਿਹਦੀ ਕਦੇ ਵੀ ਕੋਈ ਗੱਲ ਨਹੀਂ ਕਰੀ ਜਾਂਦੀ, ਜਿਹਦੀ ਕਦੇ ਵੀ ਕੋਈ ਮੁੱਦਾ ਕੋਈ ਵੀ ਬੰਦਾ ਅੱਗੇ ਆ ਕੇ ਉਸ ਚੀਜ਼ ਨੂੰ ਨਹੀਂ ਕਰ ਪਾ ਰਿਹਾ ਜੀ। ਇਨਸ਼ਾਅੱਲਾ ਮੈਂ ਤਕਰੀਬਨ ਹੁਣ ਸੈਟਲ ਹਾਂ ਜੀ, ਤੇ ਮੈਂ ਅੱਜ ਤੁਹਾਡੇ ਰੀਸੈਂਟ ਟਾਈਮ ਤੇ ਮਾਮੂਨ ਜੀ ਦੇ ਸਾਹਮਣੇ ਇਹ ਅੱਜ ਇੱਕ ਬੜਾ ਵਾਅਦਾ ਕਰਨ ਲੱਗਿਆ ਇਨਸ਼ਾਅੱਲਾ ਵੀ ਮੈਂ ਦੋ ਹਜ਼ਾਰ ਛੱਬੀ ਦੇ ਵਿੱਚ, ਮਤਲਬ ਪੱਚੀ 'ਚ ਅਸੀਂ ਪ੍ਰੋਪਰ ਆਪਣੇ ਆਪ ਨੂੰ ਇਸ ਚੀਜ਼ ਕੰਨੀ ਨੂੰ ਕਰ ਲਾਂਗੇ ਪ੍ਰੋਪਰ, ਛੱਬੀ ਦੇ ਵਿੱਚ ਜਿਹੜੇ ਆਪਣੇ ਨੌਜਵਾਨ ਬੱਚੇ ਨੇ, ਜਿਨ੍ਹਾਂ ਦੇ ਹੱਥ 'ਚ ਹੁਨਰ ਨੇ ਜਾਂ ਜਿਨ੍ਹਾਂ ਕੋਲ ਡਿਗਰੀਜ਼ ਨੇ ਜਾਂ ਜਿਨ੍ਹਾਂ ਕੋਲ ਆਈਡੀਏ ਨੇ ਜੀ ਵੀ ਆਹ ਬਿਜ਼ਨਸ ਦਾ ਆਈਡੀਆ, ਉਹਦੇ ਕੋਲ ਫਾਈਨੈਂਸ ਦਾ ਇੰਤਜ਼ਾਮ ਨਹੀਂ ਹੈ ਜੀ, ਜਾਂ ਜਿਨ੍ਹਾਂ ਕੋਲ ਡਿਗਰੀ ਹੈ ਉਹਨਾਂ ਕੋਲ ਜੌਬ ਦਾ ਇੰਤਜ਼ਾਮ ਨਹੀਂ ਹੈ ਜੀ, ਜਾਂ ਜਿਨ੍ਹਾਂ ਕੋਲ ਹੁਨਰ ਹੈ ਉਹ ਬਾਹਰ ਜਾ ਕੇ ਆਪਣੇ ਆਪ ਨੂੰ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈ, ਤਾਂ ਇਨਸ਼ਾਅੱਲਾ ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਦਾ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਮਲੇਰਕੋਟਲੇ 'ਚ ਹਰ ਹਰ ਵਾਰਡ ਦੇ ਅੰਦਰ ਜੀ, ਮਤਲਬ ਹਰ ਐਮਸੀ ਦੇ ਨਾਲ ਮਿਲ ਕੇ ਹਰ ਵਾਰਡ ਦੇ ਅੰਦਰ ਰੁਜ਼ਗਾਰ ਆਪਾਂ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਛੋਟੇ ਛੋਟੇ ਰੁਜ਼ਗਾਰ ਤੋਂ ਆਪਾਂ ਬੜਾ ਕਰਾਂਗੇ, ਹਰ ਘਰ ਦੇ ਵਿੱਚ ਰੁਜ਼ਗਾਰ ਲਿਆਵਾਂਗੇ ਜੀ। ਇਨਸ਼ਾਅੱਲਾ ਤੁਹਾਡੇ ਨਾਲ ਵਾਅਦਾ ਹੈ। ਤੁਸੀਂ ਜਿਹੜੀ ਗੱਲ ਕਹੀ ਹੈ ਵੀ ਬੱਚਿਆਂ ਨੂੰ ਅਸੀਂ ਕੀ ਸਪੋਰਟ ਕਰ ਸਕਦੇ ਹਾਂ, ਮੈਂ ਹਮੇਸ਼ਾ ਬੱਚਿਆਂ ਲਈ ਖੜ੍ਹਾ ਜੀ।
ਬਹੁਤ ਅੱਛਾ ਜੀ, ਬਹੁਤ ਅੱਛਾ, ਬਹੁਤ ਖੂਬ। ਸਰ, ਇੱਕ ਚੰਗੀ ਸੋਚ ਨੂੰ ਲੈ ਕੇ ਚੱਲੇ ਹੋ, ਰੱਬ ਕਾਮਯਾਬ ਕਰੇ। ਔਰ ਇੱਕ ਔਰ ਇੱਕ ਤੁਸੀਂ ਇਹ ਦੇਖੋ ਕਿ ਬੜੇ ਜੋ ਮਤਲਬ ਇੱਥੇ ਦਾ ਮਤਲਬ ਯੂਥ ਹੈ, ਮਲੇਰਕੋਟਲੇ ਦਾ ਜਿਹੜਾ ਨੌਜਵਾਨ ਹੈ, ਮਲੇਰਕੋਟਲੇ ਦਾ ਨੌਜਵਾਨ ਪਲੱਸ ਟੂ ਕਰ ਲਈ, ਪਲੱਸ ਟੂ ਤੋਂ ਬਾਅਦ ਗ੍ਰੈਜੂਏਸ਼ਨ ਕਰ ਲਈ, ਗ੍ਰੈਜੂਏਸ਼ਨ ਤੋਂ ਬਾਅਦ ਬੀਐਡ ਕਰ ਲਈ।
ਆਮੀਨ।
ਪਹਿਲਾਂ ਬੀਐਡ ਕਿੰਨੇ ਨੂੰ ਮਤਲਬ ਤੁਰੇ ਹੋਏ ਸੀਗੇ ਸਾਡੇ ਟਾਈਮ 'ਚ, ਔਰ ਹੁਣ ਜਿਹੜਾ ਹੈਗਾ ਕੰਪਿਊਟਰ ਕੋਰਸਿਸ ਬਹੁਤ ਜ਼ਿਆਦਾ ਮਤਲਬ ਪ੍ਰਚਲਿਤ ਨੇ ਜੀ, ਕੰਪਿਊਟਰ ਕੋਰਸਿਸ ਹੋ ਰਹੇ ਨੇ।
ਜੀ। ਜੀ।
ਹੋਰ ਮੈਂ ਕਿਸੇ ਕੋਰਸ ਨੂੰ, ਕਿਸੇ ਪੜ੍ਹਾਈ ਨੂੰ ਇਹ ਨਹੀਂ ਕਹਿੰਦਾ ਕਿ ਉਹ ਵਿਅਰਥ ਹੈ। ਬਹੁਤ ਸਾਰੇ ਬੰਦੇ ਰੁਜ਼ਗਾਰ ਪਾ ਵੀ ਲੈਂਦੇ ਨੇ, ਬਹੁਤ ਸਾਰਿਆਂ ਦਾ ਰਹਿ ਵੀ ਜਾਂਦਾ।
ਜੀ।
ਲੇਕਿਨ ਇੱਕ ਐਸਾ ਮਤਲਬ ਓਪਰਚੁਨਿਟੀ ਕੈਸੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਆਪਾਂ ਨੂੰ ਫੋਰ ਸ਼ੋਰ ਹੋਵੇ ਹੰਡਰਡ ਪਰਸੈਂਟ ਕਿ ਇਹਦੇ 'ਚ ਜੌਬ ਮਿਲੂਗੀ ਹੀ ਮਿਲੂਗੀ।
ਜੀ।
ਜੇ ਜੌਬ ਨਹੀਂ ਮਿਲੂਗੀ ਤਾਂ ਘੱਟੋ ਘੱਟ ਬੱਚਾ ਆਪਣਾ ਕੰਮ ਤਾਂ ਕਰ ਸਕਦਾ, ਜਿਹਨੂੰ ਆਪਾਂ ਜੌਬ ਓਰੀਐਂਟਡ ਕੋਰਸਿਸ ਕਹਿ ਦਿੰਦੇ ਹਾਂ।
ਜੀ।
ਔਰ ਜਿਹੜਾ ਤੁਹਾਡੇ ਵਾਲੀ ਇੰਡਸਟਰੀ ਹੈ ਲਗਭਗ ਉਹੀ ਹੈ ਜੀ।
ਜੀ, ਅਸਲ 'ਚ ਮੇਰਾ ਮੰਨਣਾ ਇਹ ਹੈ ਜੀ ਵੀ ਜਿਹੜੀਆਂ ਆਪਣੀ ਕੰਪਿਊਟਰ ਕਲਾਸਾਂ ਦੇ ਰਹੇ ਨੇ ਜੀ ਆਪਣੇ ਟੀਚਰ ਸਾਹਿਬਾਨ ਜਾਂ ਜਿਨ੍ਹਾਂ ਨੇ ਇਹ ਆਪਣੀਆਂ ਖੋਲ੍ਹੀਆਂ ਹੋਈਆਂ ਨੇ ਜੀ, ਤਾਂ ਮੈਂ ਤਾਂ ਉਹਨਾਂ ਨੂੰ ਹੀ ਰਿਕੁਐਸਟ ਕਰਾਂਗਾ ਵੀ ਜਿਹੜੇ ਬੱਚੇ ਤੁਹਾਡੇ ਕੋਲ ਆਉਂਦੇ ਨੇ, ਇੰਟੈਲੀਜੈਂਟ ਨੇ, ਤਾਂ ਉਹ ਆਪਣੀਆਂ ਆਪਣੇ ਲੋਕਾਂ ਨਾਲ ਜਿਹੜੇ ਸੰਪਰਕ ਕਰਕੇ ਜਿੱਥੇ ਜੋਬਸ ਨਿਕਲਦੀਆਂ ਨੇ ਉਹਨਾਂ ਲਈ ਜੋਬਸ ਕੋਸ਼ਿਸ਼ ਕਰਨ ਕੱਢਣ ਦੀ। ਇਕੱਲਾ ਪੜ੍ਹਾਉਣਾ ਹੀ ਆਪਣਾ ਮਕਸਦ ਨਹੀਂ ਹੈ ਜੀ। ਆਪਣਾ ਮਕਸਦ ਹੈ ਨਾਲ ਦੀ ਨਾਲ ਜੀ ਉਹਨਾਂ ਨੂੰ ਜੋਬ ਵੀ ਪ੍ਰੋਵਾਈਡ ਕਰਾਉਣਾ ਜੀ, ਕਿਉਂਕਿ ਅਗਰ ਆਪਾਂ ਉਹਨਾਂ ਨੂੰ ਜੋਬ ਨਹੀਂ ਕਰਾਵਾਂਗੇ ਜੀ ਤਾਂ ਉਹ ਉੱਥੇ ਹੀ ਸਿਮਟ ਕੇ ਰਹਿ ਜਾਂਦੇ ਨੇ ਜੀ। ਤਾਂ ਮਾਲੇਰਕੋਟਲਾ ਸ਼ਹਿਰ ਦੇ ਵਿੱਚ ਮੈਂ ਸਾਰੇ ਸ਼ਹਿਰ ਦੇ ਜਿਹੜੇ ਵੀ ਇਸ ਕਾਬਲ ਲੋਕ ਨੇ ਜਾਂ ਜੋ ਵੀ ਥੋੜ੍ਹੀ ਬਹੁਤੀ ਸਪੋਰਟ ਕਰ ਸਕਦੇ ਨੇ, ਤਾਂ ਇਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਇੱਕ ਰੁਜ਼ਗਾਰ ਦਾ ਸਿਸਟਮ ਬਣਾਉਣਾ ਚਾਹੀਦਾ ਆਪਾਂ ਨੂੰ। ਇਸ ਟਾਈਮ ਮਲੇਰਕੋਟਲੇ ਦੇ ਅੰਦਰ ਕੁਝ ਨਹੀਂ ਚਾਹੀਦਾ ਸਿਵਾਏ ਰੁਜ਼ਗਾਰ ਤੋਂ ਜੀ। ਆਪਣਾ ਸ਼ਹਿਰ ਅਗਰ ਕਿਸੇ ਚੀਜ਼ ਤੋਂ ਪਿਛੜਿਆ ਹੋਇਆ ਤਾਂ ਉਹ ਰੁਜ਼ਗਾਰ ਤੋਂ ਹੈ ਜੀ। ਦੇਖੋ, ਚਾਈਨਾ ਨੇ ਹਰ ਘਰ ਦੇ ਵਿੱਚ ਰੁਜ਼ਗਾਰ ਭੇਜਤਾ ਜੀ, ਕਿਆ ਆਪਾਂ ਕਰ ਨਹੀਂ ਸਕਦੇ ਜੀ? ਆਪਣੇ ਸ਼ਹਿਰ ਦੇ ਵਿੱਚ ਮੈਨੂੰ ਇਹ ਲੱਗਦਾ ਜੀ ਕਿ ਇੰਨਾ ਹੁਨਰ ਹੈ ਨਾ ਜੀ, ਇੰਨਾ ਕੁ ਹੁਨਰ ਹੈ ਜੀ, ਚਾਹੇ ਉਹ ਫੂਡ ਇੰਡਸਟਰੀ ਨੂੰ ਲਾ ਲਓ, ਸਾਡੇ ਵਾਲੀ ਇੰਡਸਟਰੀ ਨੂੰ ਲੈ ਕੇ ਜੀ, ਚਾਹੇ ਉਹ ਟੇਲਰ ਵਾਲੀ ਇੰਡਸਟਰੀ ਨੂੰ ਲਗਾ ਲਓ। ਦੇਖੋ, ਬਿਜ਼ਨਸ ਤਾਂ ਛੋਟੇ ਛੋਟੇ ਬਿਜ਼ਨਸਾਂ ਤੋਂ ਲੱਭਿਆ ਜਾਂਦਾ ਮਾਮੂਨ ਜੀ। ਦੇਖੋ, ਟੇਲਰ ਆਪਣੇ ਕੋਲ ਮਾਸ਼ਾਅੱਲਾ ਇੰਨੇ ਕੁ ਐਕਸਪਰਟ ਪਏ ਨੇ, ਅਗਰ ਉਹ ਬੜੇ ਸ਼ੋਅਰੂਮ ਕਰਕੇ ਉੱਥੇ ਆਪਣੇ ਆਪ ਨੂੰ ਲਾਂਚ ਕਰਨ ਤਾਂ ਆਪਣਾ ਮਲੇਰਕੋਟਲਾ ਡਿਸਟ੍ਰਿਕਟ ਬਣ ਚੁੱਕਿਆ ਜੀ। ਹਰ ਬੰਦੇ ਦਾ ਰੁਝਾਨ ਇਸ ਟਾਈਮ ਮਲੇਰਕੋਟਲੇ ਦੀ ਤਰਫ ਹੈ, ਪੂਰਾ ਪੰਜਾਬ ਉੱਥੇ ਆਏਗਾ ਜੀ। ਉੱਥੇ ਆਪਾਂ ਹਰ ਚੀਜ਼ ਦੇਖੋ, ਇੱਕ ਫਰੈਸ਼ ਫਲਾਵਰ ਨੇ ਜੀ, ਆ ਮੇਰੇ ਕੋਲ ਫਲਾਵਰ ਪਏ ਨੇ ਜੀ, ਇਹ ਫਰੈਸ਼ ਨੇ ਜੀ। ਸਾਡੇ ਅਰਮੀਨੀਆ ਦੇ ਵਿੱਚ ਇਹ ਬਹੁਤ ਬੜਾ ਕਾਰੋਬਾਰ ਹੈ ਜੀ। ਆਪਣੇ ਮਲੇਰਕੋਟਲੇ 'ਚ ਮੈਂ ਇੱਕ ਬੁੱਕੇ ਬਣਵਾਉਣ ਲਈ ਚਲਾ ਗਿਆ ਤਾਂ ਮੈਨੂੰ ਫਰੈਸ਼ ਫਲਾਵਰ ਦੀ ਦੁਕਾਨ ਨਹੀਂ ਛੇਤੀ ਮਿਲੀਆਂ ਜੀ, ਅਤੇ ਆਰਟੀਫਿਸ਼ਅਲ ਫਲਾਵਰ ਆਪਾਂ ਵੇਚ ਰਹੇ ਹਾਂ ਜੀ। ਉੱਥੇ ਖੇਤੀ ਕਰੀ ਜਾ ਸਕਦੀ ਹੈ ਜੀ ਫਲਾਵਰ ਦੀ। ਫਲਾਵਰ ਦੀ ਖੇਤੀ ਕਰਕੇ ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ ਦੇ ਵਿੱਚ ਆਪਾਂ ਸਪਲਾਈ ਕਰ ਸਕਦੇ ਹਾਂ ਜੀ। ਅੱਜ ਫਰੈਸ਼ ਫਲਾਵਰ ਦਾ ਟਰੈਂਡ ਚੱਲ ਪਿਆ ਜੀ। ਹਰ ਓਕੇਜਨ 'ਤੇ, ਬਰਥਡੇ ਹੋਵੇ, ਕੋਈ ਐਨੀਵਰਸਰੀ ਹੋਵੇ, ਕੋਈ ਮੈਰਿਜ ਹੋਵੇ ਜੀ, ਹਰ ਜਗ੍ਹਾ ਫਲਾਵਰ ਦਾ ਯੂਜ਼ ਹੋ ਰਿਹਾ ਜੀ।
ਤਾਂ ਆਪਾਂ ਨੂੰ ਫਲਾਵਰ ਦੀ ਖੇਤੀ ਕਰਨੀ ਚਾਹੀਦੀ ਹੈ ਤੇ ਫਲਾਵਰਸ ਦੀਆਂ ਸ਼ਾਪਸ ਕਰਨੀਆਂ ਚਾਹੀਦੀਆਂ ਨੇ। ਬੁੱਕੇ ਬੱਚੇ ਬਣਾਉਣ, ਉੱਧਰ ਨੂੰ ਧਿਆਨ ਹੋਵੇ। ਛੋਟੇ ਛੋਟੇ ਰੁਜ਼ਗਾਰ ਆਪਾਂ ਕਰ ਸਕਦੇ ਹਾਂ ਜੀ। ਟੇਲਰ ਵਾਲਾ ਰੁਜ਼ਗਾਰ ਕਰ ਸਕਦੇ ਹਾਂ। ਆਪਣੇ ਕੋਲ ਉੱਥੇ ਮਾਸ਼ਾਅੱਲਾ ਇੰਡਸਟਰੀ ਬਹੁਤ ਛੋਟੀ ਛੋਟੀ ਇੰਡਸਟਰੀ ਆਪਾਂ ਕਰ ਸਕਦੇ ਹਾਂ ਜੀ। ਵਾਰਡ ਵਾਈਜ਼ ਵਾਰਡ ਆਪਾਂ ਕੰਮ ਕਰ ਸਕਦੇ ਹਾਂ ਜੀ। ਤੇ ਮੈਂ ਇਨਸ਼ਾਅੱਲਾ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਛੱਬੀ ਦੇ ਵਿੱਚ ਆਵਾਂਗੇ ਤੇ ਇਨਸ਼ਾਅੱਲਾ ਛੱਬੀ ਦੇ ਵਿੱਚ ਜਿਹੜੇ ਬੱਚਿਆਂ ਕੋਲ ਆਈਡੀਏ ਨੇ, ਜਿਨ੍ਹਾਂ ਕੋਲ ਫਾਈਨੈਂਸ ਨਹੀਂ ਹੈ।
ਜੀ ਜੀ।
ਦੇਖੋ, ਅਸੀਂ ਜਦ ਇਹ ਸਫ਼ਰ ਸ਼ੁਰੂ ਕਰਿਆ ਤਾਂ ਸਾਨੂੰ ਤਿੰਨ ਚੀਜ਼ਾਂ ਦੀ ਦਿੱਕਤ ਆ ਰਹੀ ਸੀ ਜੀ। ਪਹਿਲੀ ਦਿੱਕਤ ਸਭ ਤੋਂ ਬੜੀ ਆ ਰਹੀ ਸੀ ਡਿਗਰੀ ਦੀ ਜੀ, ਮੇਰੇ ਕੋਲ ਕੋਈ ਡਿਗਰੀ ਨਹੀਂ ਸੀ ਜੀ। ਦੂਸਰੀ ਦਿੱਕਤ ਆ ਰਹੀ ਸੀ ਮੇਰੇ ਕੋਲ ਕੋਈ ਸਕਿੱਲ ਨਹੀਂ ਥਾ ਜੀ, ਮੈਨੂੰ ਕੋਈ ਕੰਮ ਨਹੀਂ ਆਉਂਦਾ ਥਾ ਜੀ।
ਜੀ।
ਤੀਸਰੀ ਮੇਰੀ ਸਭ ਤੋਂ ਵੱਡੀ ਪ੍ਰੋਬਲਮ ਸੀ ਮੇਰੇ ਕੋਲ ਫਾਈਨੈਂਸ ਨਹੀਂ ਥਾ ਜੀ।
ਜੀ।
ਲੇਕਿਨ ਇਹ ਤਿੰਨੋਂ ਚੀਜ਼ਾਂ ਨਾ ਹੋਣ ਕਰਕੇ ਮੈਨੂੰ ਬੜੀਆਂ ਦਿੱਕਤਾਂ ਆਈਆਂ ਵੀ ਮੈਂ ਕੀ ਕਰਿਆ ਜਾ ਸਕਦਾ ਜੀ। ਤੇ ਹੁਣ ਆਪਣੇ ਕੋਲ ਮਾਸ਼ਾਅੱਲਾ ਜਿਹੜੇ ਬੱਚਿਆਂ ਕੋਲ ਡਿਗਰੀਆਂ ਨੇ ਜੀ, ਆਪਾਂ ਉਹਨਾਂ ਨੂੰ ਵੀ ਸਪੋਰਟ ਕਰਾਂਗੇ ਜੀ। ਆਪਾਂ ਉਹਨਾਂ ਦਾ ਰੁਜ਼ਗਾਰ ਇਨਸ਼ਾਅੱਲਾ ਪਹਿਲਾਂ ਇੰਡੀਆ ਦੇ ਅੰਦਰ ਉਹਨਾਂ ਦੀ ਕਿਤੇ ਨਾ ਕਿਤੇ ਟ੍ਰੇਨਿੰਗ ਕਰਾਈ ਜਾਵੇ ਜੀ, ਤਾਂ ਕਿ ਉਹ ਟ੍ਰੇਨਿੰਗ ਤੋਂ ਲੈ ਕੇ ਫਿਰ ਅਬਰੋਡ ਜਾਇਆ ਜਾਵੇ ਜੀ ਉਹਨਾਂ ਦਾ, ਅਗਰ ਉਹਨਾਂ ਦਾ ਉਹ ਸੁਪਨਾ ਹੈ ਵੀ ਮੈਨੇ ਅਬਰੋਡ ਜਾ ਕੇ ਕੰਮ ਕਰਨਾ ਹੈ ਜੀ।
ਜੀ।
ਤਾਂ ਸੈਕਿੰਡ ਮਤਲਬ ਜਿਹਨਾਂ ਕੋਲ ਆਪਣੇ ਕੋਲ ਹੁਨਰ ਨੇ ਹੱਥ ਦੇ ਵਿੱਚ ਜੀ, ਉਹਨਾਂ ਨੂੰ ਅਬਰੋਡ ਦੇ ਵਿੱਚ ਜਿਵੇਂ ਹੁਨਰ, ਹੁਣ ਦੇਖੋ ਟਾਈਲ ਬਿਜ਼ਨਸ ਦਾ ਉਰੇ ਟਾਈਲ ਲਗਾਉਣ ਵਾਲੇ ਬੰਦਿਆਂ ਦੀ ਬਹੁਤ ਲੋੜ ਹੈ ਜੀ, ਅਲਮੂਨੀਅਮ ਲਗਾਉਣ ਵਾਲੇ ਬੰਦਿਆਂ ਦੀ ਬਹੁਤ ਲੋੜ ਹੈ, ਇਲੈਕਟ੍ਰਿਕ ਦੀ ਬਹੁਤ ਲੋੜ ਹੈ ਜੀ, ਪਲੰਬਿੰਗ ਦੀ ਬਹੁਤ ਲੋੜ ਹੈ।
ਜੀ ਜੀ। ਜੀ।
ਅੱਜ ਅਸੀਂ ਨਵਾਂ ਰੈਸਟੋਰੈਂਟ ਸ਼ੁਰੂ ਕਰਿਆ, ਸਾਨੂੰ ਪਤਾ ਵੀ ਅਸੀਂ ਕਈ ਗੁਣਾ ਜ਼ਿਆਦਾ ਮਲੇਰਕੋਟਲੇ ਤੋਂ ਪੈਸਾ ਦੇ ਕੇ ਕੰਮ ਕਰਾ ਰਹੇ ਹਾਂ ਜੀ। ਜਿੰਨਾ ਪੈਸਾ ਸਾਡੇ ਉੱਥੇ ਬੱਚੇ ਦੋ ਸਾਲ 'ਚ ਕਮਾ ਰਹੇ ਨੇ, ਇੱਥੇ ਦਸ ਪੰਦਰਾਂ ਵੀਹ ਦਿਨਾਂ 'ਚ ਕਮਾ ਕੇ ਲੰਘ ਜਾਂਦੇ ਨੇ ਜੀ। ਅਗਰ ਇਹ ਹੱਥ 'ਚ ਉਹਨਾਂ ਦੇ ਸਕਿੱਲ ਹੋਣਗੇ ਤਾਂ ਆਪਾਂ ਇਹਨਾਂ ਲਈ ਜੌਬ ਵੀ ਪ੍ਰੋਵਾਈਡ ਕਰਾਵਾਂਗੇ ਇਨਸ਼ਾਅੱਲਾ ਬਾਹਰ ਕੰਟਰੀਜ਼ ਦੇ ਵਿੱਚ।
ਜੀ।
ਅਗਰ ਇਹਨਾਂ ਕੋਲ ਫਾਈਨੈਂਸ ਦੀ ਕਮੀ ਹੈ, ਸਿਰਫ ਆਈਡੀਆ ਇਹਨਾਂ ਕੋਲ, ਤਾਂ ਆਪਾਂ ਇਹਨਾਂ ਦੇ ਅਗਰ ਆਈਡੀਆ ਆਪਾਂ ਨੂੰ ਪਸੰਦ ਆਉਣਗੇ ਤਾਂ ਇਨਸ਼ਾਅੱਲਾ ਆਪਾਂ ਇਹਨਾਂ ਨੂੰ ਫਾਈਨੈਂਸ ਦੀ ਵੀ ਫੈਸਿਲਿਟੀਜ਼ ਦੇਵਾਂਗੇ, ਇਹਨਾਂ ਨਾਲ ਸ਼ੇਅਰਿੰਗ ਦੇ ਵਿੱਚ ਬਿਜ਼ਨਸ ਕਰਾਂਗੇ ਜਾਂ ਇਹਨਾਂ ਨੂੰ ਕਿਵੇਂ ਨਾ ਕਿਵੇਂ, ਇਹ ਹਲੇ ਕੋਈ ਆਈਡੀਆ ਨਹੀਂ ਹੈ, ਮਤਲਬ ਅੱਜ ਪਹਿਲੀ ਵਾਰ ਤੁਹਾਡੇ ਨਾਲ ਗੱਲ ਕਰਦੇ ਹੋਏ ਇਹ ਇਹ ਚੀਜ਼ਾਂ ਆਈਆਂ ਨੇ, ਤਾਂ ਆਪਾਂ ਉਹਨੂੰ ਇੱਕ ਟੈਕਨੀਕ ਨਾਲ ਕਰਾਂਗੇ ਔਰ ਵਾਰਡ ਟੂ ਵਾਰਡ ਕਰਾਂਗੇ। ਆਪਣੇ ਮਲੇਰਕੋਟਲੇ ਤੇਤੀ ਵਾਰਡ ਨੇ, ਤਾਂ ਤੇਤੀ ਵਾਰਡਾਂ ਦੇ ਐਮਸੀਆਂ ਦੇ ਨਾਲ ਮਿਲ ਕੇ ਇਨਸ਼ਾਅੱਲਾ ਇਹੋ ਜਿਹੇ ਬਿਜ਼ਨਸ ਸ਼ੁਰੂ ਕਰਾਂਗੇ ਜਿੱਥੇ ਸਾਡੀਆਂ ਭੈਣਾਂ ਤੇ ਜਿੱਥੇ ਸਾਡੇ ਭਾਈ, ਬੱਚੇ, ਹਰ ਬੰਦਾ ਜਾ ਕੇ ਕਹਿ ਸਕੇ ਵੀ ਮੈਨੂੰ ਕੰਮ ਦੇਵੋ ਔਰ ਉਹਨੂੰ ਉਹਦੇ ਲਈ ਉਹ ਕੰਮ ਪਿਆ ਹੋਵੇ ਜੀ।
ਜੀ। ਅਹ ਪ੍ਰੋਫੈਸਰ ਸਾਹਿਬ, ਬੜਾ ਅਹ, ਲੰਬਾ ਸਫ਼ਰ ਰਿਹਾ ਤੁਹਾਡਾ। ਮੈਂ ਇੱਕ ਇੱਕ ਕੁਐਸਚਨ ਮੇਰੇ ਦਿਮਾਗ ਦੇ ਵਿੱਚ ਆਇਆ ਸਰ, ਜਦੋਂ ਤੁਸੀਂ ਆਪਣਾ ਸਫ਼ਰ ਸ਼ੁਰੂ ਕੀਤਾ, ਮਾਲੇਰਕੋਟਲੇ ਤੋਂ ਸਟੈਪ ਆਊਟ ਹੋਏ, ਮਾਲੇਰਕੋਟਲੇ ਤੋਂ ਨਿਕਲੇ ਤੁਸੀਂ, ਉਸ ਟਾਈਮ ਤੋਂ ਲੈ ਕੇ ਹੁਣ ਤੱਕ, ਜਦੋਂ ਲਾਸਟ ਟਾਈਮ ਤੁਸੀਂ ਮਾਲੇਰਕੋਟਲੇ ਆਏ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਮਾਲੇਰਕੋਟਲੇ ਦੇ ਵਿੱਚ? ਸਹੀ ਸਹੀ ਜੋ ਮਤਲਬ ਤੁਹਾਡਾ ਐਨਾਲਿਸਿਸ ਹੈ।
ਇਹ ਮਾਲੇਰਕੋਟਲੇ 'ਚ ਜੇ ਦੇਖਿਆ ਜਾਵੇ ਜੀ, ਮਾਲੇਰਕੋਟਲੇ 'ਚ ਮੈਨੂੰ ਸਭ ਤੋਂ ਵੱਡਾ ਫਰਕ ਇਹ ਲੱਗਿਆ ਵੀ ਉੱਥੇ ਪਾਪੂਲੇਸ਼ਨ ਬਹੁਤ ਹੋ ਗਈ। ਜਿਹੜੇ ਪਹਿਲਾਂ ਹਰ ਦੂਜੀ ਤੀਜੀ ਦੁਕਾਨ ਤੇ ਆਪਣੇ ਲੋਕ ਦਿਖਦੇ ਥੇ, ਮਤਲਬ ਹਰ ਮਾਮੂਨ ਸਾਹਿਬ ਸਲਾਮ ਅਲੈਕੁਮ, ਆਰਿਫ ਸਾਹਿਬ ਸਲਾਮ ਅਲੈਕੁਮ, ਆਰਿਫ ਸਾਹਿਬ ਸਲਾਮ ਅਲੈਕੁਮ। ਤੇ ਇੱਕ ਤਾਂ ਮੈਨੂੰ ਇਹ ਲੱਗਿਆ ਵੀ ਕਰਾਊਡ ਬਹੁਤ ਜ਼ਿਆਦਾ ਹੋ ਗਿਆ, ਆਪਣੇ ਮਾਲੇਰਕੋਟਲਾ ਸ਼ਹਿਰ ਦੇ ਲੋਕ ਘੱਟ ਦਿਖ ਰਹੇ ਨੇ, ਬਾਹਰਲੇ ਲੋਕ ਜ਼ਿਆਦਾ ਦਿਖ ਰਹੇ ਨੇ।
ਤੇ ਦੂਸਰਾ ਮੈਨੂੰ ਫਰਕ ਇਹ ਦਿਖਿਆ ਵੀ ਬਾਹਰਲੇ ਲੋਕ ਆ ਕੇ ਬਿਜ਼ਨਸ ਕਰਨ ਲੱਗ ਗਏ ਔਰ ਆਪਣੇ ਬੱਚੇ ਬਿਜ਼ਨਸ ਕਰ ਨਹੀਂ ਰਹੇ ਔਰ ਆਪਾਂ ਲੋਕ ਪਿੱਛੇ ਨੂੰ ਬੈਕ ਫੁੱਟ ਤੇ ਜਾ ਰਹੇ ਹਾਂ ਜੀ। ਤੇ ਮੈਨੂੰ ਇੱਕ ਤਾਂ ਇਹ ਫਰਕ ਲੱਗਿਆ ਜੀ।
ਫੈਕਟ ਹੈ ਜੀ।
ਦੂਸਰਾ ਫਰਕ ਕੀ ਲੱਗਿਆ ਜੀ, ਇੱਕ ਤਾਂ ਆਪਣੇ ਸ਼ਹਿਰ ਉੱਥੇ ਹੀ ਖੜ੍ਹਾ ਜੀ। ਕੱਲ੍ਹ ਵੀ ਮੈਂ ਇੱਕ ਫੇਸਬੁੱਕ ਤੇ ਵੀਡੀਓ ਦੇਖ ਰਿਹਾ ਤਾਂ ਮੇਰੇ ਖਿਆਲ 'ਚ ਵਾਰਡ ਨੰਬਰ ਇੱਕ ਦੀ ਹੈ ਜੀ। ਉਹ ਧਰਨਾ ਲਾਉਣ ਲਈ ਕਹਿ ਰਹੇ ਨੇ। ਧਰਨਾ ਕਿਸ ਚੀਜ਼ ਤੇ ਲੱਗ ਰਿਹਾ ਜੀ? ਨਾਲੀਆਂ ਦਾ ਸੀਵਰੇਜ ਭਰ ਗਿਆ ਜੀ। ਮਤਲਬ ਇਹ ਅੱਜ ਕੱਲ੍ਹ ਦੀ ਹੀ ਮੈਨੇ ਫੇਸਬੁੱਕ ਤੇ ਪੋਸਟ ਦੇਖੀ। ਮੈਂ ਅੱਜ ਵੀ ਬੜਾ ਹੈਰਾਨ ਹੋਇਆ ਵੀ ਆਪਾਂ ਅੱਜ ਵੀ ਮਤਲਬ ਇੱਕ ਸੀਵਰੇਜ ਦੇ ਲਈ ਧਰਨਾ ਲਾ ਰਹੇ ਹਾਂ। ਆਪਾਂ ਨੂੰ ਧਰਨਾ ਲਾਉਣਾ ਚਾਹੀਦਾ ਸਰ ਬੇਰੁਜ਼ਗਾਰੀ ਦੇ ਖਿਲਾਫ, ਧਰਨਾ ਲਾਉਣਾ ਚਾਹੀਦਾ ਆਪਾਂ ਨੂੰ ਐਜੂਕੇਸ਼ਨ ਦੇ ਖਿਲਾਫ ਜੀ, ਧਰਨਾ ਲਾਉਣਾ ਚਾਹੀਦਾ ਆਪਾਂ ਨੂੰ ਮੈਡੀਕਲ ਦੇ ਖਿਲਾਫ ਜੀ, ਜੋ ਆਪਣੇ ਸ਼ਹਿਰ ਦੇ ਵਿੱਚ ਸਿਸਟਮ ਸਹੀ ਨਹੀਂ ਹੈਗੇ ਜੀ। ਅੱਜ ਵੀ ਆਪਾਂ ਇੱਕ ਸਰਕਾਰੀ ਹਸਪੀਟਲ ਦੇ ਨਾਲ ਕੰਮ ਕਰ ਰਹੇ ਹਾਂ ਜੀ, ਜਿੱਥੇ ਕੋਈ ਜ਼ਿਆਦਾ ਫੈਸਿਲਿਟੀਜ਼ ਨਹੀਂ ਹੈਗੀਆਂ ਜੀ। ਤੇ ਅੱਜ ਵੀ ਆਪਾਂ ਬੇਰੁਜ਼ਗਾਰੀ ਨਾਲ ਲੜ ਰਹੇ ਹਾਂ, ਆਪਣੇ ਬੱਚੇ ਬੇਰੁਜ਼ਗਾਰ ਹੋ ਰਹੇ ਨੇ। ਦੇਖੋ ਮਾਸ਼ਾਅੱਲਾ ਪੜ੍ਹ ਰਹੇ ਨੇ ਬੱਚੇ, ਹਰ ਚੀਜ਼ ਲਈ ਬੱਚੇ ਆਪਣੇ ਕਾਬਲ ਹੋ ਗਏ ਜੀ। ਦੇਖੋ ਐਮ ਬੀ ਬੀ ਐਸ ਹੋ ਰਹੇ ਨੇ ਬੱਚੇ ਜੀ, ਲੇਕਿਨ ਅੱਜ ਵੀ ਆਈ ਏ ਐਸ, ਆਈ ਪੀ ਐਸ ਆਫੀਸਰ ਆਪਣੇ ਮਲੇਰਕੋਟਲੇ ਚੋਂ ਨਹੀਂ ਨਿਕਲ ਰਹੇ ਜੀ, ਕਿਉਂਕਿ ਉਹਨਾਂ ਨੂੰ ਗਾਈਡ ਕਰਨ ਵਾਲਾ ਕੋਈ ਇਨਸਾਨ ਨਹੀਂ ਹੈ ਜੀ। ਨਾ ਉੱਥੇ ਕੋਈ ਟ੍ਰੇਨਿੰਗ ਸੈਂਟਰ ਨੇ, ਨਾ ਕੋਈ ਉੱਥੇ ਕੋਚਿੰਗ ਸੈਂਟਰ ਨੇ ਜੀ ਇਸ ਟਾਈਪ ਦੇ। ਹਾਲਾਂਕਿ ਮੈਂ ਮਲੇਰਕੋਟਲੇ ਪੰਜ ਸੱਤ ਐਸੇ ਲੋਕਾਂ ਨਾਲ ਮਿਲਿਆ, ਮੇਰਾ ਮਤਲਬ ਆਪਣਾ ਓਪੀਨੀਅਨ ਥਾ ਵੀ ਮੈਂ ਉੱਥੇ ਇੱਕ ਮੈਂ ਆਈ ਏ ਐਸ ਤੇ ਆਈ ਪੀ ਐਸ ਟ੍ਰੇਨਿੰਗ ਸੈਂਟਰ ਕੋਈ ਖੋਲ੍ਹ ਦਈਏ, ਕੋਚਿੰਗ ਸੈਂਟਰ ਖੋਲ੍ਹ ਦਈਏ, ਜਿੱਥੇ ਬੱਚਿਆਂ ਨੂੰ ਦਸਵੀਂ ਤੋਂ ਬਾਅਦ ਹੀ ਮਤਲਬ ਹਲਕਾ ਹਲਕਾ ਆਪਾਂ ਟ੍ਰੇਨ ਕਰਨਾ ਸ਼ੁਰੂ ਕਰ ਦਈਏ ਜੀ। ਤੇ ਜਦ ਮੈਂ ਉੱਥੇ ਮਲੇਰਕੋਟਲੇ ਕਾਫੀ ਲੋਕਾਂ ਨਾਲ ਗੱਲ ਕਰਿਆ ਤਾਂ ਉਹਦੇ ਵਿੱਚੋਂ ਛੇ ਸੱਤ ਲੋਕ ਐਸੇ ਆਏ ਜਿਹੜੇ ਇਹ ਪਹਿਲਾਂ ਹੀ ਸੋਚ ਰਹੇ ਤੇ ਜੀ ਇਹ ਗੱਲ ਨੂੰ, ਲੇਕਿਨ ਬਸ ਕਮੀ ਆ ਰਹੀ ਹੈ ਵੀ ਇਹਨਾਂ ਨੂੰ ਕੋਈ ਜੋੜਨ ਵਾਲਾ ਨਹੀਂ ਹੈ ਜੀ ਇੱਕ ਜਗ੍ਹਾ ਤੇ। ਅਗਰ ਕੋਈ ਇਹੋ ਜਿਹਾ ਆਪਣਾ ਸਰਪ੍ਰਸਤ ਬੰਦਾ ਆ ਜਾਵੇ ਜੀ, ਜਿਹੜਾ ਇਹ ਛੇ ਲੋਕਾਂ ਨੂੰ ਜਿਨ੍ਹਾਂ ਨੂੰ ਮੈਂ ਮਿਲਿਆ, ਛੇਆਂ ਨੂੰ ਜੋੜ ਕੇ ਅਗਰ ਇਹ ਖੋਲ੍ਹਿਆ ਜਾਵੇ ਤਾਂ ਆਪਣੇ ਬੱਚੇ ਮਾਸ਼ਾਅੱਲਾ ਇੰਨੇ ਕਾਬਲ ਨੇ, ਆਈ ਏ ਐਸ ਬਣ ਸਕਦੇ ਨੇ, ਆਈ ਪੀ ਐਸ ਬਣ ਸਕਦੇ ਨੇ ਜੀ।
ਜੀ।
ਤੇ ਲੇਕਿਨ ਅੱਜ ਵੀ ਆਪਾਂ ਉੱਥੇ ਉਹੀ ਸੀਵਰੇਜ ਤੇ ਖੜ੍ਹੇ ਹਾਂ ਜੀ, ਨਾਲੀਆਂ ਤੇ ਖੜ੍ਹੇ ਹਾਂ ਜੀ। ਤਾਂ ਮੈਨੂੰ ਇਹ ਮਲੇਰਕੋਟਲੇ 'ਚ ਇਹ ਚੀਜ਼ ਬੜੀ ਔਟ ਲੱਗੀ ਵੀ ਇਹ ਦਸ ਸਾਲ ਜਾਂ ਪੰਦਰਾਂ ਸਾਲ ਦੇ ਸਫ਼ਰ ਦੇ ਵਿੱਚ ਵੀ ਅੱਜ ਵੀ ਆਪਾਂ ਉਹੀ ਦਿੱਕਤਾਂ ਨਾਲ ਲੜ ਰਹੇ ਹਾਂ। ਮਤਲਬ ਗਰੀਨਰੀ ਖਤਮ ਹੋ ਗਈ, ਬੂਟੇ ਖਤਮ ਹੋ ਗਏ ਜੀ, ਸਫਾਈ ਦਾ ਬਹੁਤ ਕੋਈ ਚੰਗਾ ਆਲਮ ਨਹੀਂ ਹੈ ਜੀ, ਕਿਉਂਕਿ ਜਿੱਥੇ ਵੀ ਜਾ ਰਹੇ ਹਾਂ ਢੇਰ ਨੇ ਕੂੜਿਆਂ ਦੇ ਜੀ। ਤਾਂ ਮਲੇਰਕੋਟਲਾ ਸ਼ਹਿਰ ਹੈ ਜੀ, ਦੇਖੋ ਅੱਧਾ ਈਮਾਨ ਮੁਸਲਿਮ ਦਾ ਤਾਂ ਸਫਾਈ ਦੱਸਿਆ ਗਿਆ ਜੀ। ਅਗਰ ਆਪਣੇ ਸ਼ਹਿਰ ਦੇ ਵਿੱਚ ਕੋਈ ਲੋਕ ਐਂਟਰ ਹੋਣ ਤਾਂ ਉਹ ਜਦ ਉੱਥੇ ਲਿਖਿਆ ਹੋਵੇ ਵੀ ਤੁਸੀਂ ਮਲੇਰਕੋਟਲਾ ਐਂਟਰ ਹੋ ਰਹੇ ਹੋ, ਤਾਂ ਲੋਕ ਕਹਿਣ ਯਾਰ ਵੀ ਅਸੀਂ ਵੀ ਮਲੇਰਕੋਟਲਾ ਜਿਹੜਾ ਕਿ ਨਵਾਬੀ ਸ਼ਹਿਰ ਹੈ ਜੀ, ਵੀ ਅਸੀਂ ਉੱਥੇ ਐਂਟਰ ਹੋ ਰਹੇ ਹਾਂ, ਇੱਥੇ ਸਫਾਈ ਮਤਲਬ ਸਫਾਈ ਦਾ ਬਹੁਤ ਅੱਛਾ ਇੰਤਜ਼ਾਮ ਹੈ, ਗਰੀਨਰੀ ਦਾ ਬਹੁਤ ਅੱਛਾ ਇੰਤਜ਼ਾਮ ਹੈ ਜੀ।
ਜੀ ਜੀ।
ਤਾਂ ਬਸ ਮਲੇਰਕੋਟਲੇ 'ਚ ਦੋ ਤਿੰਨ ਚੀਜ਼ਾਂ ਦਾ ਲੱਗਿਆ ਵੀ ਮੈਨੂੰ ਕੁਝ ਚੀਜ਼ਾਂ ਦਾ ਅਫਸੋਸ ਹੋਇਆ ਵੀ ਆਪਣੇ ਲੋਕਾਂ ਦੇ ਰੁਜ਼ਗਾਰ ਘੱਟ ਗਏ, ਬਾਹਰ ਲਿਆ ਕੇ ਰੁਜ਼ਗਾਰ ਕਰ ਰਹੇ ਨੇ ਜੀ। ਤੇ ਸਫਾਈ ਦਾ ਥੋੜ੍ਹਾ ਜਿਹਾ ਰਿਹਾ ਤੇ ਅੱਜ ਵੀ ਉੱਥੇ ਹੀ ਨਾਲੀਆਂ ਸੀਵਰੇਜ 'ਤੇ। ਬਸ ਮੈਨੂੰ ਤਾਂ ਇਹੀ ਫਰਕ ਲੱਗਿਆ ਜੀ, ਕੋਈ ਜ਼ਿਆਦਾ ਫਰਕ ਨਹੀਂ ਲੱਗਿਆ ਜੀ।
ਚਲੋ ਪ- ਪਰਵੇਜ਼ ਸਾਹਿਬ, ਇ- ਇੱਕ ਗੱਲ ਤਾਂ ਮਤਲਬ ਸ਼ੋਰ ਹੋ ਗਈ। ਚਲੋ ਤੁਹਾਡੀ ਜਿਹੜੀ ਇੱਕ ਸੋਚ ਹੈ, ਅਸੀਂ ਇਹ ਮੰਨਦੇ ਹਾਂ, ਚਲੋ ਸਾਡੇ ਸ਼ਹਿਰ ਦਾ ਅਗਰ ਕੋਈ ਬੰਦਾ ਬੈਠਾ ਹੈ, ਕਿਸੇ ਵੀ ਬੈਠਾ ਹੈ, ਘੱਟੋ ਘੱਟ ਇਹ ਸੋਚ ਤਾਂ ਰੱਖਦਾ ਹੈ ਕਿ ਹਾਂ, ਮੈਂ ਆਪਣੇ ਸ਼ਹਿਰ ਦੇ ਲੋਕਾਂ ਨੂੰ ਡਿਵੈਲਪ ਕਰਾਂ ਔਰ ਜਿੰਨਾ ਮੇਰੇ ਤੋਂ ਹੋਊਗਾ ਮੈਂ ਕਰਾਂ। ਇਹ ਸੋਚ ਦੇਖੋ ਤੁਹਾਡੀ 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 ਸੋਚ ਹੈ ਔਰ ਮੈਂ ਅਹ, ਮੈਨੂੰ ਲੱਗਦਾ ਹੈ ਕਿ ਹੋਰ ਵੀ ਜੋ ਵੀ ਮਲੇਰਕੋਟਲੇ ਦੇ ਲੋਕ ਸੈਟਲ ਹੈ, ਮਲੇਰਕੋਟਲੇ ਤੋਂ ਬਾਹਰ ਬੈਠੇ ਹੈ, ਸ਼ਾਇਦ ਕਿ ਉਹਨਾਂ ਦੀ ਵੀ ਸੋਚ ਇਹੀ ਹੋਊਗੀ।
ਇਨਸ਼ਾਅੱਲਾ। ਜੀ। ਇਨਸ਼ਾਅੱਲਾ ਇਹੀ ਹੈ ਜੀ ਸਾਰਿਆਂ ਦੀ। ਔਰ ਅ, ਇਹ ਮੈਨੂੰ ਮੈਂ ਮਲੇਰਕੋਟਲੇ ਆ ਕੇ ਦੇਖਿਆ ਜੀ, ਬਹੁਤ ਇਸ ਟਾਈਮ ਸੁਸਾਇਟੀਆਂ ਬਣ ਗਈਆਂ, ਸੰਸਥਾਵਾਂ ਬਣ ਗਈਆਂ। ਦੇਖੋ, ਮੁਸਲਿਮ ਬਲੱਡ ਡੋਨੇਸ਼ਨ ਵਾਲੇ ਮਾਸ਼ਾਅੱਲਾ ਬਹੁਤ ਅੱਛਾ ਕੰਮ ਕਰ ਰਹੇ ਨੇ, ਮੈਂ ਉਹਨਾਂ ਨਾਲ ਜੁੜਿਆ ਹੋਇਆ ਜੀ। ਤੇ ਉਹ ਬੁੱਕਸ ਦੇ ਰਹੇ ਨੇ ਬੱਚਿਆਂ ਨੂੰ ਸਟੱਡੀ ਦੀਆਂ, ਮਤਲਬ ਫੀਸਾਂ ਭਰ ਰਹੇ ਨੇ ਜੀ। ਬਲੱਡ ਬਲੱਡ ਦਾ ਬਹੁਤ ਅੱਛਾ ਕੰਮ ਕਰ ਰਹੇ ਨੇ, ਮੈਨ ਟੂ ਮੈਨ ਕਰ ਰਹੇ ਨੇ ਜੀ। ਤੇ ਜਿਵੇਂ ਤਕਵਾ ਵੈਲਫੇਅਰ ਵਾਲੇ ਨੇ ਜੀ, ਜਿਨ੍ਹਾਂ ਨੇ ਹੁਣ ਟੀਬੀ ਦੇ ਮਤਲਬ ਮਰੀਜ਼ਾਂ ਨੂੰ ਉਹਨਾਂ ਨੇ ਕਿੱਟਾਂ ਵੰਡੀਆਂ ਜੀ। ਤੇ ਆਪਣੇ ਜ਼ਕਾਤ ਸੈਂਟਰ ਵਾਲੇ ਨੇ, ਮੇਰਾ ਦੋਸਤ ਹੈ ਜੀ ਆਦਿਲ, ਜਿਹੜੀ ਜ਼ਕਾਤ ਇਕੱਠੀ ਕਰਕੇ ਛੋਟੇ ਛੋਟੇ ਰੁਜ਼ਗਾਰ ਲੋਕਾਂ ਨੂੰ ਦੇ ਰਹੇ ਨੇ ਜੀ। ਉਹ ਬਹੁਤ ਅ, ਵਧੀਆ ਗੱਲ ਹੈ। ਗੱਲ ਕਰਦੇ ਕਰਦੇ ਆ ਗਈ, ਆਪਾਂ ਅੱਜ ਆਪਣਾ ਮੁੱਦਾ ਵੀ ਰੁਜ਼ਗਾਰ ਦਾ ਹੀ ਹੈ ਜੀ। ਤਾਂ ਉਹ ਕੀ ਕਰ ਰਹੇ ਨੇ, ਸ਼ਹਿਰ ਚੋਂ ਜ਼ਕਾਤ ਇਕੱਠੀ ਕਰਕੇ ਮਤਲਬ ਇੱਕ ਬੰਦੇ ਨੂੰ ਪੰਜਾਹ ਹਜ਼ਾਰ ਰੁਪਈਆ ਜਾਂ ਲੱਖ ਰੁਪਈਆ ਦੇ ਕੇ ਉਹਨੂੰ ਛੋਟਾ ਬਿਜ਼ਨਸ ਕਰਾ ਰਹੇ ਨੇ ਜੀ। ਮੰਨ ਲਓ ਅਗਰ ਸੌ ਬੰਦੇ ਨੂੰ ਉਹਨਾਂ ਨੇ ਬਿਜ਼ਨਸ ਕਰਾਇਆ, ਅੱਸੀ ਬੰਦੇ ਬਿਜ਼ਨਸ 'ਚ ਕਾਮਯਾਬ ਹੋ ਗਏ, ਤਾਂ ਅੱਸੀ ਫੇਰ ਜ਼ਕਾਤ ਦੇਣ ਵਾਲੇ ਹੋ ਗਏ ਜੀ। ਤਾਂ ਮਤਲਬ ਇਹ ਵੀ ਇੱਕ ਬਹੁਤ ਅੱਛੀ ਚੀਜ਼ ਕਰ ਰਹੇ ਨੇ ਆਦਿਲ ਜੀ।
ਜੀ ਜੀ
ਤੇ ਆਪਣੇ ਬਾਈ ਇਕਬਾਲ ਨੇ ਟਾਇਰਾਂ ਵਾਲੇ ਜਿਹੜੇ ਖੋਖਰ ਮਾਰਕੀਟ 'ਚ ਨੇ ਜੀ, ਉਹ ਨੇ, ਤੇ ਆਪਣੇ ਬਾਈ ਸਾਜਿਦ ਹੋਣੀ ਨੇ ਮਾਡਲ ਟਾਊਨ 'ਚੋਂ ਮੇਰੇ ਗੁਆਂਢੀ ਨੇ ਜੀ। ਤੇ ਬਹੁਤ ਮਾਸ਼ਾਅੱਲਾ ਅੱਛਾ ਕੰਮ ਕਰ ਰਹੇ ਨੇ, ਬਹੁਤ ਅੱਛੀਆਂ ਸੰਸਥਾਵਾਂ ਨੇ ਜੀ।
ਜੀ
ਤੇ ਮੈਂ ਤਾਂ ਇਹ ਚਾਹੁੰਦਾ ਬਸ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਨ ਵਾਲਾ ਕੋਈ ਬੰਦਾ ਚਾਹੀਦਾ ਜੀ, ਜਿਹੜੇ ਮਿਲ ਕੇ ਇੱਕ ਇੱਕ ਹੱਬ ਹੋਵੇ, ਉੱਥੋਂ ਆਪਣੀਆਂ ਬ੍ਰਾਂਚਸ ਨਿਕਲਣ। ਔਰ ਆਪਾਂ ਇਹਨੂੰ ਮਲੇਰਕੋਟਲੇ ਨੂੰ ਤਾਂ, ਮਲੇਰਕੋਟਲਾ ਤਾਂ ਬਹੁਤ ਅ, ਛੋਟੀ ਪਾਪੂਲੇਸ਼ਨ ਵਾਲਾ ਸ਼ਹਿਰ ਹੈ ਜੀ। ਇਹਨੂੰ ਤਾਂ ਤੁਸੀਂ, ਮੈਨੂੰ ਤਾਂ ਲੱਗਦਾ ਵੀ ਇਹ ਤਾਂ ਕੋਈ ਕੰਮ ਹੀ ਨਹੀਂ ਹੈ ਜੀ। ਇਹਨੂੰ ਤਾਂ ਜਦ ਮਰਜ਼ੀ ਮਾਸ਼ਾਅੱਲਾ ਗੁਲਦਸਤਾ ਬਣਾ ਦਿਓ ਜੀ ਤੁਸੀਂ।
ਜੀ, ਚਲੋ ਅ, ਮਾਸ਼ਾਅੱਲਾ ਬਹੁਤ ਅੱਛੀ ਸੋਚ ਹੈ ਜੀ। ਮੈਂ ਉਮੀਦ ਕਰਦਾ ਕਿ ਕੰਟਰੀਬਿਊਸ਼ਨ ਤੁਹਾਡੀ ਤਰਫ ਤੋਂ ਵੀ ਮਿਲੂਗਾ ਔਰ ਇਸ ਸ਼ਹਿਰ ਦੇ ਜਿਹੜਾ ਹੈਗਾ, ਜਿਹੜੇ ਨੌਜਵਾਨ, ਅ, ਜਿਹੜੀ ਆਉਣ ਵਾਲੀ ਨਸਲ ਹੈ ਇਸ ਸ਼ਹਿਰ ਦੀ, ਉਹ ਬਰਸਰੇ ਰੁਜ਼ਗਾਰ ਹੋਊਗੀ। ਦੇਖੋ, ਗੱਲ ਬਿਲਕੁਲ ਸਹੀ ਹੈ, ਡਾਇਰੈਕਸ਼ਨ ਦੀ ਗੱਲ ਹੁੰਦੀ ਹੈ। ਜਦੋਂ ਬੱਚੇ ਨੂੰ ਡਾਇਰੈਕਸ਼ਨ ਮਿਲ ਜਾਂਦੀ ਹੈ, ਬੱਚੇ ਨੂੰ ਕਾਉਂਸਲਿੰਗ ਉਹਦੀ ਹੋ ਜਾਂਦੀ ਹੈ ਔਰ ਬੱਚੇ ਨੂੰ ਘੱਟੋ ਘੱਟ ਇਹ ਪਤਾ ਹੁੰਦਾ ਕਿ ਮੈਂ ਜਾਣਾ ਕਿੱਥੇ ਹੈ।
ਬਿਲਕੁਲ ਜੀ।
ਉਹ ਇੱਕ ਟੀਚਾ ਡਿਸਾਈਡ ਹੋ ਜਾਂਦਾ ਹੈ, ਉਹ ਉਹਦੇ ਵਿੱਚ ਬਹੁਤ ਅ, ਆਸਾਨੀ ਹੋ ਜਾਂਦੀ ਹੈ ਉਹਨੂੰ ਉਹ ਮੰਜ਼ਿਲ ਤੇ ਪਹੁੰਚਣ ਵਾਸਤੇ।
ਜੀ।
ਮੈਂ ਉਮੀਦ ਕਰਦਾ ਮੈਂ ਉਮੀਦ ਕਰਦਾ ਇਨਸ਼ਾਅੱਲਾ ਕਿ ਅ, ਜਿਹੜੀ ਤੁਹਾਡੀ ਸੋਚ ਹੈ ਔਰ ਤੁਹਾਡੀ ਸੋਚ ਵਰਗੇ ਹੋਰ ਜਿਹੜੇ ਬੰਦੇ ਹੈ, ਜੇ ਮਤਲਬ ਇਸ ਕਿਸਮ ਦੇ ਬੰਦੇ ਅੱਗੇ ਆਉਂਦੇ ਆ ਤਾਂ ਇਸ ਸ਼ਹਿਰ ਨੂੰ ਡਿਵੈਲਪ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਜੀ। ਨਹੀਂ ਰੋਕ ਸਕਦਾ ਜੀ।
ਔਰ
ਇਹ ਤਾਂ ਬਹੁਤ, ਮਤਲਬ ਮੈਂ ਅਹ, ਮੈਂ ਫੁੱਲ ਕੌਨਫੀਡੈਂਸ ਨਾਲ ਇਹ ਗੱਲ ਕਹਿਣਾ ਚਾਹੁੰਦਾ, ਇਹ ਤਾਂ ਬਹੁਤ ਛੋਟਾ ਕੰਮ ਹੈ ਜੀ। ਔਰ ਸਭ ਤੋਂ ਬੜੀ ਨੀਡ ਇਸ ਟਾਈਮ ਮਲੇਰਕੋਟਲੇ ਦੀ ਰੁਜ਼ਗਾਰ ਹੈ ਜੀ, ਹੋਰ ਕੋਈ ਚੀਜ਼ ਨਹੀਂ ਚਾਹੀਦੀ ਜੀ।
ਜੀ।
ਹੁਣ ਦੇਖੋ, ਬਾਈ ਅਵੈਸ ਨੇ ਉੱਥੇ ਇੰਡਸਟਰੀ ਲਗਾਈ ਜੀ ਆਪਣੀ ਸ਼ੂਜ਼ ਦੀ ਜੀ, ਤਾਂ ਮਾਸ਼ਾਅੱਲਾ ਉਹ ਦੇਖੋ ਵੀ ਪੰਜ ਹਜ਼ਾਰ ਬੱਚੇ ਨੂੰ ਜੌਬ ਦੇ ਦੇ ਪੰਜ ਹਜ਼ਾਰ ਬੰਦਿਆਂ ਨੂੰ ਜੌਬ ਦਿੱਤੀ ਹੋਈ ਹੈ ਜੀ ਉਹਨਾਂ ਨੇ।
ਜੀ।
ਔਰ ਪਲੱਸ ਉਹਨਾਂ ਦੇ ਨਾਲ ਜੁੜ ਕੇ ਮੇਰੇ ਖਿਆਲ 'ਚ ਕਈ ਮਤਲਬ ਹਜ਼ਾਰ ਦੋ ਹਜ਼ਾਰ ਫੈਮਲੀਆਂ ਜਾਂ ਐਸੇ ਬਿਜ਼ਨਸਮੈਨ ਨੇ ਜਿਹੜਾ ਉਹਨਾਂ ਦੇ ਨਾਲ ਰਲ ਕੇ ਕੰਮ ਕਰ ਰਹੇ ਨੇ ਜੀ, ਉਹ ਮਾਸ਼ਾਅੱਲਾ ਕੰਮ ਕਰ ਰਹੇ ਨੇ ਜੀ। ਤਾਂ ਇਸ ਤਰ੍ਹਾਂ ਦੇ ਜਿਹੜੇ ਇੰਡਸਟਰੀਅਲ ਆਪਣੇ ਬਾਈ ਅਵੈਸ ਵਰਗੇ ਬੰਦੇ ਨੇ ਜਾਂ ਜਿਹੜੇ ਬਿਜ਼ਨਸ 'ਚ ਨੇ, ਉਹਨਾਂ ਨੂੰ ਮਿਲ ਕੇ ਹੀ ਸਾਰਾ ਕੁਝ ਆਪਣੇ ਮਲੇਰਕੋਟਲੇ ਨਾਲ ਅੱਛਾ ਕਰਨਾ ਚਾਹੀਦਾ ਜੀ, ਔਰ ਹੋ ਜੂ। ਬਹੁਤ ਛੋਟੀ ਜਗ੍ਹਾ ਹੈ ਜੀ, ਬਹੁਤ ਛੋਟੀ ਜਗ੍ਹਾ, ਲੋਕਾਂ ਨੇ ਬਹੁਤ ਬੜੀਆਂ ਬੜੀਆਂ ਚੀਜ਼ਾਂ ਕਰਤੀਆਂ ਜੀ, ਬਹੁਤ ਬੜੀਆਂ ਬੜੀਆਂ। ਸਿੰਗਾਪੁਰ ਨੂੰ ਲੈ ਲਓ ਆਪਣਾ, ਉਹਨਾਂ ਨੇ ਮਤਲਬ ਉਹਨਾਂ ਦੀ ਗੌਰਮੈਂਟ ਨੇ ਬਣਾ ਬਣਾ ਕੇ ਫਲੈਟ ਦੇ ਦਿੱਤੇ ਜੀ ਲੋਕਾਂ ਨੂੰ।
ਜੀ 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 ਸਹੀ ਬਾਤ ਹੈ।
ਹਾਂ, ਬਿਲਕੁਲ।
ਓਕੇ ਪਰਵੇਜ਼ ਸਾਹਿਬ, ਬਹੁਤ ਮਤਲਬ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਮਾਸ਼ਾਅੱਲਾ ਜਿਹੜੀ ਤੁਹਾਡੀ ਸੋਚ ਹੈ, ਇੱਕ ਡਿਵੈਲਪਿੰਗ ਸੋਚ ਹੈ। ਔਰ ਇਹ ਦੇਖੋ, ਸੋਚ ਬਣਦੀ ਹੈ ਬੰਦੇ ਦੀ ਬਿਜ਼ਨਸ ਦੇ ਨਾਲ। ਜਦੋਂ ਤੁਸੀਂ ਮਤਲਬ ਉਰੋਂ ਨਿਕਲੇ, ਸਟਰਗਲ ਚੋਂ ਨਿਕਲੇ, ਬਹੁਤ ਸਟਰਗਲ ਕੀਤਾ ਲਾਈਫ ਦੇ ਵਿੱਚ, ਫਿਰ ਬੰਦਾ ਜਾ ਕੇ ਕਿਤੇ ਸੈਟਲ ਹੁੰਦਾ ਹੈ। ਔਰ ਦੇਖਣ ਵਾਲਾ ਸਿਰਫ ਸਕਸੈਸਫੁਲ ਬੰਦੇ ਨੂੰ ਦੇਖਦਾ, ਉਹਦੇ ਸਟਰਗਲ ਨੂੰ ਕੋਈ ਨਹੀਂ ਦੇਖਦਾ।
ਜੀ। ਜੀ, ਬਿਲਕੁਲ। ਹੁਣ ਸਾਡਾ ਵੀ ਜੀ ਸਾਡਾ ਵੀ ਜਿਹੜਾ ਸੌਰੀ ਸਾਡਾ ਵੀ ਜਿਹੜਾ ਸਫ਼ਰ ਸ਼ੁਰੂ ਹੋਇਆ ਜੀ, ਉਹ ਇਸੀ ਚੀਜ਼ 'ਚ ਹੋਇਆ।
ਲੇਕਿਨ ਜਿੰਨਾ ਕੁ ਮੇਰਾ ਜਿੰਨਾ ਕੁ ਮੇਰਾ ਲਾਈਫ ਦਾ ਤਜਰਬਾ ਹੈ। ਜੀ। ਜੀ।
ਸਾਡੇ ਕੋਲ ਕੁਝ ਨਹੀਂ ਤਾਂ ਤਾਂ ਅਸੀਂ ਸਿਰਫ ਇਹ ਲੱਭਣਾ ਸ਼ੁਰੂ ਕਰਤਾ ਵੀ ਰੁਜ਼ਗਾਰ ਕਿੱਥੋਂ ਮਿਲ ਸਕਦਾ ਜੀ।
ਜੀ।
ਅਗਰ ਸਭ ਲੋਕ ਰੁਜ਼ਗਾਰ ਦੇਖੋ ਬਣਿਆ ਬਣਾਇਆ ਨਹੀਂ ਮਿਲਦਾ ਜੀ ਨਿਊ ਕਮਰ ਨੂੰ, ਜਿਹੜੇ ਨਵੇਂ ਬੱਚੇ ਨੇ ਜੀ, ਉਹਨਾਂ ਨੂੰ ਬਣਿਆ ਬਣਾਏ ਰੁਜ਼ਗਾਰ ਨਹੀਂ ਮਿਲਦੇ। ਬਸ ਉਹਨਾਂ ਨੂੰ ਲੱਭਣਾ ਪੈਣਾ ਜੀ ਵੀ ਰੁਜ਼ਗਾਰ ਕਿੱਥੋਂ ਮਿਲਣਾ ਜੀ ਆਪਾਂ ਨੂੰ।
ਹਮ,
ਹਰ ਛੋਟੀ ਚੀਜ਼ ਦੇ ਵਿੱਚ ਵੀ ਰੁਜ਼ਗਾਰ ਪਿਆ। ਬਸ ਇਹ ਹੈ ਵੀ ਤੁਹਾਡੀ ਅੱਛੀ ਗੱਲ ਲੱਗੀ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਹਾਂ, ਉਹਨਾਂ ਨੂੰ ਗਾਈਡ ਕਰਨ ਵਾਲਾ ਬੰਦਾ ਵੀ ਚਾਹੀਦਾ ਜੀ, ਇੱਕ ਟੀਚਰ ਵੀ ਚਾਹੀਦਾ ਜਿਹੜਾ ਉਹਨਾਂ ਨੂੰ ਗਾਈਡ ਕਰੇ।
ਜੀ।
ਇਨਸ਼ਾਅੱਲਾ ਆਪਾਂ ਸਾਰੇ ਮਿਲ ਕੇ ਇਸ ਚੀਜ਼ ਨੂੰ ਕਰਾਂਗੇ ਤੇ ਮਲੇਰਕੋਟਲੇ ਲਈ ਹਮੇਸ਼ਾ ਤਿਆਰ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਪਰਵੇਜ਼ ਸਾਹਿਬ, ਗੱਲਬਾਤ ਕੀਤੀ ਤੁਸੀਂ ਔਰ ਅ, ਬੜੀ ਮਤਲਬ ਇੱਕ ਹੈਲਦੀ ਡਿਸਕਸ਼ਨ, ਜਿਹਨੂੰ ਮੈਂ ਕਹਾਂ ਵੀ ਹੈਲਦੀ ਡਿਸਕਸ਼ਨ ਰਹੀ। ਔਰ ਅ, ਖੁਦਾ ਦਾ ਸ਼ੁਕਰ ਹੈ ਕਿ recent Times ਇਹਨਾਂ ਗੱਲਾਂ ਵਾਸਤੇ ਪਪੂਲਰ ਵੀ ਹੈ ਕਿ ਅਸੀਂ ਜਿਹੜੀ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ ਉਹ ਵਰਥ ਹੁੰਦੀ ਹੈ, ਟਾਈਮ ਪਾਸ ਨਹੀਂ ਹੁੰਦੀ ਔਰ ਉਹਦੇ 'ਚ ਕੁਝ ਨਾ ਕੁਝ ਕੁਝ ਨਾ ਕੁਝ ਉਹਦਾ ਨਿਚੋੜ ਨਿਕਲਦਾ। ਔਰ ਅੱਜ ਤੁਹਾਡੀ ਜੋ ਇਨਫੋਰਮੇਸ਼ਨ ਹੈ, ਤੁਹਾਡੇ ਦੁਆਰਾ ਦਿੱਤੀ ਗਈ ਇਨਫੋਰਮੇਸ਼ਨ ਹੈ, ਮੈਂ ਉਮੀਦ ਕਰਦਾ ਕਿ ਮਲੇਰਕੋਟਲੇ ਦੇ ਯੂਥ ਵਾਸਤੇ ਬੜੀ ਲਾਹੇਵੰਦ ਹੋਊਗੀ। ਆਪਾਂ ਹੋਟਲ ਇੰਡਸਟਰੀ ਦੀ ਗੱਲ ਕੀਤੀ ਹੈ, ਰੁਜ਼ਗਾਰ ਦੀ ਗੱਲ ਕੀਤੀ ਹੈ ਔਰ ਤੁਸੀਂ ਇੱਕ ਬਹੁਤ ਵੱਡੀ ਆਫਰ ਵੀ ਦੇ ਦਿੱਤੀ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਅਹ, ਆਵਾਂਗੇ ਤੇ ਅਸੀਂ ਮਿਲ ਕੇ ਕੰਮ ਕਰਾਂਗੇ।
ਇਨਸ਼ਾਅੱਲਾ। ਇਨਸ਼ਾਅੱਲਾ। ਜੀ।
ਮਲੇਰਕੋਟਲੇ ਨੂੰ ਜਿੰਨਾ ਡਿਵੈਲਪ ਕਰਨ ਦੇ ਵਿੱਚ ਕੰਟਰੀਬਿਊਸ਼ਨ ਹੋਊਗਾ ਤੁਸੀਂ ਪਾਉਣ ਦੀ ਗੱਲ ਕੀਤੀ ਹੈ। ਮੈਂ ਅਹ, ਰੱਬ ਅੱਗੇ ਦੁਆ ਕਰਦਾ ਕਿ ਰੱਬ ਤੁਹਾਨੂੰ ਕਾਮਯਾਬ ਵੀ ਕਰੇ।
ਜੀ। ਆਮੀਨ।
ਔਰ ਔਰ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਪਰਵੇਜ਼ ਸਾਹਿਬ ਗੱਲਬਾਤ ਤੁਹਾਡੇ ਨਾਲ ਕਰਦੇ ਰਹਾਂਗੇ।
ਇਨਸ਼ਾਅੱਲਾ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਓਕੇ ਜੀ, ਬਹੁਤ ਸ਼ੁਕਰੀਆ ਮਾਮੂਨ ਜੀ, ਅਸਲਾਮ ਅਲੈਕੁਮ।